ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਅੱਜ ਅਸੀਂ ਖੜੇ ਆਂ ਨਾਮਨਗਰ ਪੱਤੀ, ਜਿਹੜਾ ਸਾਡਾ ਪਿੰਡ ਹੈ dhade katwal ਦੇ ਵਿੱਚ ਪੱਕਾ ਮੋਰਚਾ ਲੱਗਾ ਹੋਇਆ ਹੈ। ਪੱਕਾ ਮੋਰਚਾ ਗੈਰ ਕਾਨੂੰਨੀ ਮਾਈਨਿੰਗ ਤੇ ਇੱਥੇ ਲੱਗੇ ਹੋਏ ਪਿੰਡ ਦੀ ਆਬਾਦੀ ਦੇ ਵਿੱਚ ਲੱਗੇ ਹੋਏ ਸਟੋਨ ਕ੍ਰੈਸ਼ਰ ਤੇ ਨੂੰ ਬੰਦ ਕਰਾਉਣ ਨੂੰ ਲੈ ਕੇ ਲਗਾਤਾਰ ਠੰਡ ਦੇ ਵਿੱਚ ਅੱਜ ਵੀ, ਅੱਜ ਤਰੀਕ ਹੈ 28 ਜਨਵਰੀ 2025 ਤੇ ਰਾਤ ਦਾ ਸਮਾਂ ਜੇ ਦੇਖਣਾ ਹੋਵੇ ਤੇ ਸ਼ਾਮ 8:45 ਵਜੇ ਹੋ ਗਏ ਆ। 8:45 ਵਜੇ ਹਜੇ ਵੀ ਧਰਨੇ ਦੇ ਉੱਪਰ ਲੋਕ ਲਗਾਤਾਰ ਡਟੇ ਹੋਏ ਆ ਤੇ ਧਰਨਾ ਸਾਫ਼ ਦੱਸ ਰਿਹਾ ਵੀ ਇੱਥੋਂ ਦੇ ਲੋਕ ਪਹਿਲਾਂ ਹੀ ਗੈਰ ਕਾਨੂੰਨੀ ਮਾਈਨਿੰਗ ਤੋਂ ਜਿਹੜੇ ਆ ਪਰੇਸ਼ਾਨ ਆ। ਉਹ ਲਗਾਤਾਰ ਰੋਲਾ ਪਾ ਰਹੇ ਆ ਵੀ ਗੈਰ ਕਾਨੂੰਨੀ ਮਾਈਨਿੰਗ ਬੰਦ ਕਰੋ। ਗੈਰ ਕਾਨੂੰਨੀ ਮਾਈਨਿੰਗ ਤਾਂ ਪੰਜਾਬ ਸਰਕਾਰ ਨੇ ਕਿੱਥੇ ਬੰਦ ਕਰਨੀ ਹੈ, ਜਿਹੜੀ ਲਗਾਤਾਰ ਦਮਗਜੇ ਮਾਰਦੀ ਆਈ ਹੈ 92 ਸੀਟਾਂ ਦੇ ਨਾਲ ਵੀ ਅਸੀਂ ਜੀ ਬੰਦ ਕਰਾਂਗੇ, ਮਾਫੀਆ ਤੰਤਰ ਨੂੰ ਨੱਥ ਪਾਵਾਂਗੇ। ਤੇ ਹੁਣ ਭਗਵੰਤ ਮਾਨ ਤੇ ਉਹਦੇ ਮੰਤਰੀ ਸੰਤਰੀ ਸਾਰੇ ਦਿੱਲੀ ਚੋਣਾਂ ਦੇ ਵਿੱਚ ਡਟੇ ਹੋਏ ਆ ਤੇ ਲੋਕ ਜਿਹੜੇ ਪੰਜਾਬ ਦੇ ਆ, ਜਿਨ੍ਹਾਂ ਦੇ ਲਈ ਸਰਕਾਰ ਬਣੀ ਆ, ਉਹ ਧਰਨਿਆਂ ਦੇ ਉੱਪਰ ਬੈਠੇ ਹੋਏ ਆ। ਰਾਤ ਆਪਣੇ ਬੱਚਿਆਂ ਦੇ ਸਣੇ ਪੂਰੇ ਪਰਿਵਾਰ ਦੇ ਪਰਿਵਾਰ ਦਿਨ ਰਾਤ ਇੱਥੇ ਡਟੇ ਹੋਏ ਆ। ਕਿੰਨੇ ਕੁ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ? ਹੈਂ?
2 ਮਹੀਨੇ ਹੋ ਚੱਲੇ, 2-2.5 ਮਹੀਨੇ।
2 ਮਹੀਨੇ ਹੋ ਚੱਲੇ, ਹੈਰਾਨ ਵੀ ਹੁੰਦੇ ਆ, 2-2.5 ਮਹੀਨੇ ਹੋ ਚੱਲੇ ਆ। ਤੇ 4 ਜਨਵਰੀ ਨੂੰ ਇੱਕ ਧਰਨਾ ਅਸੀਂ ਝੀਰ ਦੀ ਖੂਹੀ ਦਿੱਤਾ, ਉਹਦੇ ਤੋਂ ਬਾਅਦ ਐਸਡੀਐਮ ਨੇ ਮੀਟਿੰਗ ਦਾ ਸੱਦਾ ਦਿੱਤਾ ਤੇ ਹਜੇ ਤੱਕ ਜ਼ਮੀਨੀ ਸਤਰ ਦੇ ਉੱਪਰ ਕੋਈ ਕਾਰਵਾਈ ਨਹੀਂ ਦਿੱਤੀ। ਕੱਲ ਅਸੀਂ ਜਦੋਂ ਕਿਹਾ ਹੈ ਵੀ ਐਸਡੀਐਮ ਦਫ਼ਤਰ ਪਹੁੰਚਾਂਗੇ 10 ਵਜੇ, ਐਸਡੀਐਮ ਦਫ਼ਤਰ ਉੱਤੇ ਰਵੇ, ਐਸਡੀਐਮ ਆਪ ਦਫ਼ਤਰ ਰਵੇ, ਬੈਠ ਕੇ ਜਵਾਬ ਦੇਵੇ ਵੀ ਕੀ ਕੀਤਾ ਅੱਜ ਤੱਕ ਦੀ ਲੋਕਾਂ ਦੀ ਕਾਰਵਾਈ ਤੇ। ਤੇ ਕੱਲ ਹੁਣ ਚਿੱਠੀ ਕੱਢ ਦਿੱਤੀ ਆ ਤੇ ਅਸੀਂ ਕੱਲ ਮਿਲਣ ਜਾ ਰਹੇ ਆ ਤੇ ਤੁਹਾਡੇ ਨਾਲ ਇਹ ਤਸਵੀਰਾਂ ਤੇ ਲੋਕ ਜਿਹੜੇ ਆਪਣੇ ਸ਼ਬਦਾਂ ਦੇ ਨਾਲ ਦੱਸਣਗੇ ਵੀ ਅੱਜ ਦੀ ਵੀ ਮੋਰਚੇ ਦੀ ਹਾਲਤ ਕੀ ਹੈ। ਲਖਵੀਰ ਭਾਜੀ ਹੁਣੀ ਤੁਸੀਂ ਗੱਲਾਂ ਬੜੇ ਕਰਦੇ ਨਾ, ਇਹ ਇੱਧਰ ਇੱਧਰ ਕਰੋ ਜਿਹੜੇ ਜ਼ਿਆਦਾ ਗੱਲਾਂ ਕਰਦੇ ਆ। ਤੇ ਇਹ ਬਜ਼ੁਰਗ ਆ ਜਿਹੜੇ ਬੈਠੇ ਹੋਏ ਆ, ਉਹ ਬਜ਼ੁਰਗ ਜਿਹੜੇ ਦੱਸਦੇ ਆ ਵੀ ਅੱਜ ਵੀ ਹਾਲਤ ਕੀ ਹੈ ਤੇ ਕੀ ਪ੍ਰਸ਼ਾਸਨ ਨੇ ਕੋਈ ਸੁਣੀ ਹੈ ਗੱਲਬਾਤ ਜਾਂ ਨੇੜੇ ਆਏ ਹੈ ਕਿ ਜਾਂ ਨਹੀਂ ਆਏ ਹੈ ਹਜੇ ਤੱਕ।
ਚਲੋ ਆਓ
ਬਾਪੂ ਜੀ, ਕਿੱਦਾਂ ਆਇਆ ਕੋਈ ਸੁਣਨ ਗੱਲ ਜਾਂ ਨਹੀਂ ਹਾਲੇ ਵੀ ਇੱਦਾਂ ਹੀ ਬੈਠੇ?
ਨਹੀਂ, ਕੋਈ ਨਹੀਂ ਗੱਲਬਾਤ ਸਾਡੀ ਸੁਣਦਾ ਕੋਈ ਵੀ।
ਹਾਂ,
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਵੀ ਇਹ ਕ੍ਰੈਸ਼ਰ ਬੰਦ ਕੀਤਾ ਜਾਏ। ਤੇ ਇੱਥੇ ਹੁਣ ਘਰਾਂ ਦੇ ਵਿਚਾਲੇ ਲੱਗਾ, ਜਾਣੀ ਕਿ 100 ਮੀਟਰ ਤੇ ਵੀ ਘਰ ਨੇ, ਤੇ ਸਾਡੀਆਂ ਕੰਧਾਂ ਵੀ ਪਾੜ ਗਈਆਂ। ਮੌਕੇ ਤੇ ਦੇਖਣਾ ਹੋਵੇ ਤਾਂ ਅਸੀਂ ਦਿਖਾ ਸਕਦੇ ਹਾਂ।
ਠੀਕ
ਤੇ 4 ਦਿਨ ਕ੍ਰੈਸ਼ਰ ਚੱਲਿਆ, ਅੱਗੇ ਦੱਸੋ ਕੀ ਬਣੇਗਾ?
ਠੀਕ ਹੈ ਜੀ। ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਭਗਵੰਤ ਮਾਨ ਦੀ ਸਰਕਾਰ ਨੂੰ, ਜਿਹੜੇ ਇੰਨੇ ਵੱਡੇ ਵੱਡੇ ਵਾਅਦੇ ਕਰਕੇ ਆਈ ਸੀਗੀ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਅਸੀਂ ਤਾਂ ਇਹੋ ਹੀ ਕਹਿਣਾ ਵੀ ਇਹ ਜਿਹੜੀ ਨਜਾਇਜ਼ ਮਾਈਨਿੰਗ ਬੰਦ ਕਰੋ। ਇਹ ਤਾਂ ਅੱਗੇ ਨਾਲੋਂ ਵੀ ਵੱਧ ਗਈ ਹੈ।
ਅੱਗੇ ਤਾਂ ਸਾਨੂੰ ਪਾਣੀ ਦੀ ਮਾਰ ਵੀ ਭਗਵੰਤ ਮਾਨ ਦੀ ਸਰਕਾਰ ਆਈ ਤੋਂ ਪਈ, ਕਿਉਂਕਿ ਉਹਨਾਂ ਨੇ ਅੱਗੇ ਜਿਹੜਾ ਬੰਨ ਸੀ ਪਹਾੜ ਦਾ, ਉਹ ਵੀ ਪੱਟ ਕੇ ਤੇ ਸਾਡੇ ਵੱਲ ਨੂੰ ਰਸਤਾ ਕਰਤਾ।
ਮੈਂ ਫੜ ਲੈਣਾ, ਹੈਪੀ ਨੂੰ ਬੁਲਾ ਲੈਣਾ।
ਅਸੀਂ ਬੜਾ ਰੌਲਾ ਪਾਇਆ, ਅਸੀਂ ਉੱਥੇ ਧਰਨੇ ਵੀ ਲਾਏ, ਪਰ ਭਗਵੰਤ ਮਾਨ ਸਰਕਾਰ ਨੇ ਸਾਡੀ ਤਾਂ ਵੀ ਨਹੀਂ ਸੁਣੀ।
ਮੈਂ ਨਾਲ ਨਾਲ ਸ਼ੇਅਰ ਕਰ ਦੇਣਾ ਨਾ ਗਰੁੱਪਾਂ 'ਚ। ਜਿਵੇਂ ਕਿ ਤੁਹਾਡਾ ਏਰੀਆ ਹੈ, ਤੁਹਾਡਾ ਫਲੱਡ ਅਫੈਕਟਡ ਏਰੀਆ ਹੈ, ਤੁਹਾਨੂੰ ਪਤਾ ਹੀ ਜਿਵੇਂ ਹਨਾ ਪਿਛਲੇ ਸਾਲ ਵੀ ਤੁਹਾਡੇ ਫਲੱਡ ਆਇਆ ਹੈਗਾ, ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਉਸ ਤੋਂ ਤੁਸੀਂ ਕਿੱਦਾਂ ਨਿਜਾਤ ਪਾਈ ਆ ਤੁਸੀਂ, ਜਾਂ ਫਿਰ ਤੁਸੀਂ ਹਜੇ ਵੀ ਉਹਨੂੰ?
ਹਾਂਜੀ ਹਾਂਜੀ। ਉਹ ਖੁੱਲਾ ਹੁਣ ਇਸ ਟਾਈਮ ਉਹ ਰਾਹ ਖੁੱਲਾ ਹੋ ਗਿਆ, ਉਦੋਂ ਅਸੀਂ ਬੰਦ ਕਰ ਰਹੇ ਮੌਕੇ ਤੇ ਅਸੀਂ ਭੱਜ ਕੇ ਨਿਕਲੇ ਆ। ਸਾਡਾ ਮੋਟਰਸਾਈਕਲ ਵੀ ਮੇਰਾ ਤਾਂ ਡੁੱਬ ਚੱਲਿਆ ਸੀ, ਤੁਹਾਡੇ ਵਰਗੇ ਮੁੰਡਿਆਂ ਨੇ ਚੁੱਕ ਕੇ ਬਾਹਰ ਕੱਢਿਆ। ਤੇ ਉੱਥੋਂ ਉਹਨਾਂ ਨੇ ਮਿੱਟੀ ਪੁੱਟ ਕੇ ਰਾਹ ਐ ਕਰਤਾ ਵੀ ਪਾਣੀ ਨਾਲ ਦਰਿਆ ਨਾਲ ਜ਼ਮੀਨਾਂ ਰੁੜ ਜਾਣ ਤੇ ਅਸੀਂ ਸਸਤੇ ਭਾਅ ਖਰੀਦ ਲਾਂਗੇ। ਇਸ ਚੱਕਰ 'ਚ ਉਹਨਾਂ ਨੇ ਉੱਥੋਂ ਕਰੈਸ਼ਰਾਂ ਨਾਲ ਸਾਡੀ ਸੁਣਾਈ ਨਹੀਂ ਕਿਸੇ ਕੀਤੀ। ਅਸੀਂ ਸਾਲ ਡੇਢ ਸਾਲ ਰੌਲਾ ਪਾਉਂਦੇ ਰਹੇ।
ਇਹ ਸਨ ਜੀ ਲੋਕ ਜਿਹੜੇ ਕਿ ਇਸ ਇਲਾਕੇ ਦੇ ਪੀੜਿਤ ਨੇ। ਤੇ ਹੁਣ ਮੈਂ ਚਲੋ ਆ ਤੁਹਾਨੂੰ ਅੱਗੇ ਗੱਲਬਾਤ ਕਰਾਉਣਾ ਆ।
ਨਾ ਕੀ ਮੈਂ ਫੜ ਹੈਪੀ ਲਾ, ਮੈਂ ਫੜਾ ਤੂੰ।
ਆ ਲੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਇਹ ਇਲੀਗਲ ਮਾਈਨਿੰਗ ਤੇ ਇਹ ਜਿਹੜਾ ਕ੍ਰੈਸ਼ਰ ਸਾਡੇ ਪਿੰਡਾਂ ਦੇ ਵਿੱਚ ਸਾਡੇ ਇਹ ਜ਼ਮੀਨਾਂ ਦੇ ਉੱਪਰ ਲਗਾਇਆ ਜਾ ਰਿਹਾ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਬੰਦ ਕੀਤਾ ਜਾਵੇ, ਤਾਂ ਜੋ ਨੌਜਵਾਨੀ ਜਵਾਨੀ ਤੇ ਲੋਕਾਂ ਨੂੰ ਫਸਲਾਂ ਤੇ ਹਰਿਆਂ ਭਰਾ ਆਪਣਾ ਖੇਤ ਖਲਿਆਰ ਰਹਿਣ।
ਇੱਧਰ ਹੋ, ਇੱਧਰ ਹੋ, ਉੱਥੇ ਉੱਥੇ ਉਹ ਬੋਰਡ ਆਏ ਪਿੱਛੇ।
ਤਾਂ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਗੇ ਵੀ ਜਿੱਥੇ ਕ੍ਰੈਸ਼ਰ ਲੱਗੇ ਹੋਏ ਨੇ, ਲੋਕ ਜਾਣੂ ਨੇ ਜਾਂ ਪ੍ਰਸ਼ਾਸਨ ਨੂੰ ਵੀ ਪਤਾ ਹੈ ਕਿ ਉੱਥੇ ਕ੍ਰੈਸ਼ਰ ਮਾਫੀਆ ਕਿੰਨੇ ਕਿੰਨੇ ਫੁੱਟ ਤੱਕ ਪੁਟਾਈ ਵਗੈਰਾ ਕਰਦਾ ਆਇਆ ਹੈ ਤੇ ਕਰਦੇ ਰਹੇ ਆ, ਪਿੱਛੇ ਵੀ ਕਰਦੇ ਰਹੇ ਤੇ ਅੱਗੇ ਵੀ ਕਰਦੇ ਰਹਿੰਦੇ ਆ। ਇਹਦੇ ਵਿੱਚ ਪ੍ਰਸ਼ਾਸਨ ਕੁਛ ਨਹੀਂ ਅੱਗੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਦੇ, ਪ੍ਰਸ਼ਾਸਨ ਉਹਨਾਂ ਨੂੰ ਕਹਿੰਦੇ ਨਹੀਂ ਆ। ਉਲਟਾ ਪ੍ਰਸ਼ਾਸਨ ਜਿਹੜਾ ਆ ਕ੍ਰੈਸ਼ਰ ਵਾਲਿਆਂ ਨਾਲ ਮਿਲ ਕੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਮੈਂ ਇਹ ਲੋਕ ਮੇਰੇ ਨਾਲ ਨੇ ਸਾਰੇ ਹਨਾ, ਇਹ ਇਲਾਕੇ ਦੇ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨਾਲ ਲੱਗਦੀਆਂ ਨੇ, ਜਿਨ੍ਹਾਂ ਦੇ ਘਰ ਆਉਂਦੇ ਨੇ, ਇਹ ਸਭ ਇਹੀ ਕਹਿਣਾ ਚਾਹੁੰਦੇ ਨੇ ਕਿ ਸਾਡੀਆਂ ਜ਼ਮੀਨਾਂ ਬਚਾਓ, ਸਾਡੀ ਨੌਜਵਾਨੀ ਬਚਾ ਲਓ, ਸਾਡੀਆਂ ਫਸਲਾਂ ਬਚਾ ਲਓ, ਕਿਉਂਕਿ ਕ੍ਰੈਸ਼ਰਾਂ ਦੇ ਨਾਲ ਇੱਕ ਤਾਂ ਪਾਣੀ ਗੰਦਾ ਹੋ ਜਾਏਗਾ, ਨਿਆਣੇ ਸਕੂਲ ਜਾਂਦੇ ਨੇ, ਛੋਟੇ ਛੋਟੇ ਬੱਚੇ ਨੇ, ਠੀਕ ਹੈ ਜੀ, ਤੇ ਰੋਡਾਂ 'ਤੇ ਗੱਡੀਆਂ ਚੱਲਦੀਆਂ, ਐਡੇ ਐਡੇ ਵੱਡੇ ਹੈਵੇ ਟਰਾਲੇ ਨੇ, ਪਾਸਿੰਗ ਲੈਣਾ ਵੀ ਬਹੁਤ ਔਖਾ ਹੁੰਦਾ। ਜਿਹੜੇ ਲਿੰਕ ਰੋਡਸ ਹੁੰਦੇ ਨੇ ਉਹਨਾਂ ਤੋਂ ਪਾਸਿੰਗ ਲੈਣਾ ਵੱਡੇ ਟਰਾਲਿਆਂ ਤੋਂ, ਉਹ ਪਤਾ ਸਾਰਿਆਂ ਨੂੰ ਕਿ ਕਿੱਦਾਂ ਅਸੀਂ ਆਪਣਾ ਰੋਡਾਂ 'ਤੇ ਚੱਲਦੇ ਹਾਂ ਜਾਂ ਸਾਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਹੁਣ ਮੈਂ ਅੱਗੇ ਹੋਰ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਆਪਣੇ ਵਿਚਾਰ ਦੇਣ।
ਲਖਵੀਰ ਭਾਈ,
ਪਿੱਛੇ।
ਲਖਵੀਰ ਭਾਈ ਸਾਡੇ ਬੋਲਦੇ ਨਹੀਂ ਉੱਦਾਂ, ਲਗਾਤਾਰ ਮੋਰਚੇ ਤੇ ਡਟੇ ਰਹਿੰਦੇ ਆ। ਤੇ ਇਹ ਤਸਵੀਰਾਂ ਆ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਅਸੀਂ ਕਰ ਰਹੇ ਹਾਂ ਮੋਰਚੇ ਤੋਂ। ਹਜੇ ਵੀ ਮਤਲਬ 2 ਮਹੀਨੇ ਬੈਠਣਾ ਬੜੀ ਵੱਡੀ ਗੱਲ ਹੁੰਦੀ ਹੈ ਵੀ 2 ਮਹੀਨੇ ਲਗਾਤਾਰ ਡਟ ਕੇ ਰਹਿਣਾ, ਤੇ ਹਜੇ ਵੀ ਜਿਹੜਾ ਡਟ ਕੇ ਲਗਾਤਾਰ ਬੈਠੇ ਹੋਏ ਆ। ਤੇ ਇਲਾਕੇ ਦੇ ਆ ਸਾਡੇ ਜਿਹੜੇ ਨੇੜ ਦੇ ਪਿੰਡਾਂ ਦੇ ਲੋਕ ਹੈਗੇ ਆ, ਉਹਨਾਂ ਨੂੰ ਜ਼ਿਆਦਾ ਅਸੀਂ ਲਗਾਤਾਰ ਬੇਨਤੀ ਕਰਦੇ ਆ ਵੀ ਆਓ ਯਾਰ, ਇਸ ਮੋਰਚੇ ਦੇ ਉੱਪਰ ਡਟੋ, ਤੇ ਤੁਹਾਡੇ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ, ਇਹ ਇਲਾਕਾ ਰੁੜ ਜਾਣਾ ਹੈ ਤੇ ਰੁੜਨਾ ਆ, ਤਬਾਹ ਹੋ ਜਾਣਾ ਹੈ, ਸਾਰਾ ਕੁਝ ਖਤਮ ਹੀ ਹੋ ਜਾਣਾ ਸਿਲਸਿਲਾ। ਇਸ ਕਰਕੇ ਲਗਾਤਾਰ ਡਟਣ ਦੀ ਲੋੜ ਹੈ।
ਬੰਦ ਕਰ ਯਾਰ ਮੂੰਹ, ਕਿਆ ਨੂੰ ਬੋਲੀ ਜਾਂਦੀ।
ਕੋਈ ਗੱਲ ਨਹੀਂ। ਤੇ ਅੱਜ ਵੀ ਇੱਥੇ ਹੈ ਜਿਹੜੇ ਸਾਡੇ ਲੋਕਲ ਪ੍ਰਸ਼ਾਸਨ ਦੇ, ਚਾਹੇ ਪੁਲਿਸ ਅਫਸਰ ਹੈ, ਇੰਟੈਲੀਜੈਂਸ ਹੈ ਤੇ ਜਾਂ ਹੋਰ ਵੀ ਮਹਿਕਮਿਆਂ ਦੇ ਆ, ਘੱਟੋ ਘੱਟ ਆਪਣਾ ਜ਼ਮੀਰ ਤਾਂ ਦੇਖਣ। ਤੁਸੀਂ ਦਫ਼ਤਰਾਂ ਦੇ ਵਿੱਚ 9 ਤੋਂ 5 ਡਿਊਟੀ ਕਰਕੇ ਹਰੇ ਪੀਲੇ ਨੋਟ ਰਹਿ ਕੇ ਘਰਾਂ 'ਚ ਤਾਂ ਬੈਠ ਜਾਣੇ ਆ, ਜਿਨ੍ਹਾਂ ਵੱਲੋਂ ਪਰਮਿਸ਼ਨਾਂ ਦਿੱਤੀਆਂ ਇਹਨਾਂ ਨੂੰ, ਇਹ ਲੋਕ ਬੈਠੇ ਹੋਏ ਆ ਹਾਲੇ ਵੀ। ਇਹ ਛੋਟੀ ਗੱਲ ਨਹੀਂ ਹੁੰਦੀ ਹੈ ਵੀ ਇੱਥੇ ਬੈਠੇ ਰਹਿਣਾ ਮੁਸ਼ਕਲ ਹੈ, ਤਾਂ ਹੀ ਹੈ ਨਾ। ਇਹ ਖੇਤੀ ਕਰਨਾ ਜਾਣਦੇ ਆ, ਮਜ਼ਦੂਰੀ ਆ। ਹੁਣ ਜਿੰਨੇ ਸਾਡੇ ਜਿੱਥੇ ਗੁੱਜਰ ਭਾਈਚਾਰੇ ਦੇ ਲੋਕ ਆ, ਡੰਗਰ ਚਾਰਨੇ ਆ, ਪਸ਼ੂਆਂ ਤੋਂ ਦੁੱਧ ਫਿਰ ਵੇਚਣ ਜਾਣਾ ਕਿੰਨਾ ਔਖਾ ਕੰਮ ਹੈ, ਤੇ ਉਹ ਕਰਦੇ ਆਪਣੀ ਰੋਜੀ ਰੋਟੀ ਦਾ, ਕਿਸਾਨ ਹੈ, ਖੇਤੀ ਕਰਦੇ ਹੈ। ਮਤਲਬ ਇਹਨਾਂ ਦੀ ਖੇਤੀ, ਇਹਨਾਂ ਦਾ ਜਿਹੜਾ ਦੁੱਧ ਦਾ ਕੰਮ ਹੈ, ਉਹ ਨਹੀਂ ਸਾਨੂੰ ਚੰਗਾ ਜਾਪਦਾ। ਇਹ ਸਾਡਾ ਮੁਲਕ ਤਾਂ ਕਿਰਤ ਦੇ ਉੱਪਰ ਖੜਾ ਨਾ, ਬਾਬਾ ਨਾਨਕ ਨੇ ਕਿਰਤ ਦੀ ਗੱਲ ਕੀਤੀ ਹੈ ਨਾ, ਤੇ ਹੁਣ ਉਹ ਕਿਰਤ ਨੂੰ ਤਾਂ ਲਗਾਤਾਰ ਪਰਵਾਹ ਹੀ ਨਹੀਂ ਕਰਦੇ। ਰਾਤੋਂ ਰਾਤ ਅਮੀਰ ਹੋਣ ਦੇ ਸੁਪਨੇ ਇੰਨੇ ਕੁ ਜ਼ਿਆਦੇ ਬਣਾਏ ਹੋਏ ਆ ਵੀ ਉਹ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਜਿਸ ਬੰਦੇ ਨੇ ਕ੍ਰੈਸ਼ਰ ਵੀ ਲਾਇਆ ਵੀ ਰਾਤੋਂ ਰਾਤ ਅਮੀਰ ਹੋ ਕੇ ਤੂੰ ਜਾਣਾ ਵੀ ਕਿੱਥੇ ਹੈ? ਮੜੀਆਂ ਇਹਨਾਂ ਲੋਕਾਂ ਦੇ ਲਈ ਵੀ ਮੜੀਆਂ ਉਹੀ ਰਿਹਾ, ਤੇ ਉਸ ਬੰਦੇ ਨੇ ਵੀ ਉਸ ਮੜੀਆਂ ਦੇ ਵਿੱਚ ਹੀ ਜਾਣਾ। ਆਖਰ ਜਦ ਸਵਾਹ ਤਾਂ ਖਤਮ ਹੋਣਾ ਹੀ ਹੈ ਨਾ, ਸਾਹ ਖਤਮ ਹੋ ਕੇ ਅਸੀਂ ਜਾਵਾਂਗੇ। ਅਫਸਰਾਂ ਨੇ ਵੀ ਕੱਲ੍ਹ ਨੂੰ ਇਹ ਸ਼ਮਸ਼ਾਨ ਘਾਟ ਦੇ ਵਿੱਚ ਹੀ ਜਾਣਾ ਹੈ, ਕਿੱਥੇ ਚੱਲ ਜਾਣਗੇ? ਤੇ ਅਕਸਰ ਲੋਕਾਂ ਦੇ ਲਈ ਕੰਮ ਕਰੀ ਹੈ ਨਾ ਵੀ ਲੋਕ ਜਿਨ੍ਹਾਂ ਨੇ ਜ਼ਿੰਦਗੀ ਇੱਥੇ ਜੀਣੀ ਆ। ਹੁਣ ਕਿਤੇ ਇੱਕ ਕ੍ਰੈਸ਼ਰ ਲੱਗ ਗਿਆ, ਉਹਦਾ ਰੋਲਾ, ਉਹਦੇ ਵੱਲੋਂ ਜਿੱਥੋਂ ਪਟਾਈ ਹੋਣੀ ਹੈ ਉਹ ਦੁਬਾਰਾ ਭਰਪਾਈ ਨਹੀਂ ਹੋਣੀ। ਰੋਲੇ ਦੇ ਨਾਲ ਜਿੰਨਾ ਪੋਲਿਊਸ਼ਨ ਹੁੰਦਾ, ਫਿਰ ਉਹਦੀ ਆਵਾਜਾਈ ਹੈਪੀਨੈਸ ਆਪ ਤੁਹਾਨੂੰ ਦੱਸ ਦਿੱਤਾ, ਤੇ ਇਹ ਨੁਕਸਾਨ ਹੈ, ਇਸ ਕਰਕੇ ਮੋਰਚੇ ਦੇ ਉੱਪਰ ਡਟੇ ਹੋਏ ਆ। ਕੱਲ੍ਹ ਹੁਣ ਮੀਟਿੰਗ ਰੱਖੀ ਹੈ ਤੇ ਮੀਟਿੰਗ ਦੇ ਵਿੱਚ ਅਸੀਂ ਕੋਸ਼ਿਸ਼ ਕਰਨੀ ਹੈ ਵੀ ਕੀ ਕਹਿੰਦਾ ਮਹਿਕਮਾ। ਹੁਣ ਚਿੱਠੀ ਕੱਢ ਦਿੱਤੀ ਹੈ SDM Mukerian ਨੇ ਵਾਤਾਵਰਨ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ, ਮਾਈਨਿੰਗ ਨੂੰ ਵੀ, ਤਹਿਸੀਲਦਾਰ ਨੂੰ ਵੀ, ਤੇ ਅਸੀਂ ਸਾਫ਼ ਦੇਖਣਾ ਹੈ ਵੀ ਕੀ ਕਹਿੰਦੇ ਆ। ਜੇ ਨਹੀਂ ਕਹਿੰਦੇ, ਇੱਕ ਜਿੱਦਾਂ ਇੱਥੇ ਪੱਕਾ ਮੋਰਚਾ ਹੈ ਤੇ ਨਵੇਂ ਘਰ ਵੀ ਇੱਕ ਹੋਰ ਪੱਕਾ ਮੋਰਚਾ ਅਸੀਂ ਲਗਾ ਦੇਣਾ ਹੈ, ਤੇ ਉਹਦੇ ਤੋਂ ਬਾਅਦ ਫਿਰ ਅਗਲਾ ਐਕਸ਼ਨ ਅਸੀਂ ਦੇ ਦੇਣਾ ਵੀ ਸੜਕ ਪੱਕੇ ਤੌਰ ਤੇ ਬੰਦ ਕਰਨ ਵਾਲੇ ਪਾਸੇ ਨੂੰ ਜਾਣਾ ਹੈ, ਕਿਉਂਕਿ ਅਫਸਰਾਂ ਦੇ ਸਿਰ ਦੇ ਉੱਪਰ ਜੂੰ ਨਹੀਂ ਸਰਕਰੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਲੋਕ ਪੱਕੇ ਤੌਰ ਤੇ ਬੈਠੇ ਆ। 2 ਮਹੀਨੇ ਥੋੜ੍ਹੇ ਥੋੜ੍ਹੀ ਹੁੰਦੇ ਆ, 40 45 50 ਦਿਨ ਤੋਂ ਇੱਥੇ ਬੈਠਣਾ ਦਿਨ ਰਾਤ। ਆਏ ਤਾਂ ਸਹੀ ਇੱਕ ਦਿਨ SDM ਜਾ ਕੇ ਇੱਕ ਦਿਨ ਕੱਢਦੇ ਇੱਥੇ।
Dharminder ਭਾਈ, ਤੁਸੀਂ ਕੱਲ ਗਏ ਸੀ ਉੱਥੇ ਨਵੇਂ ਘਰਾਂ 'ਚ ਹਨਾ?
ਹਾਂ, ਕੱਲ੍ਹ ਗਏ ਹੈਗੇ ਉਹ ਉੱਥੇ ਵੀ ਉਹਨਾਂ ਨੇ ਮਤਲਬ ਇਹ ਹੈ ਵੀ ਅਸੀਂ ਤਾਂ ਕ੍ਰੈਸ਼ਰ ਬੰਦ ਕਰਾਉਣ ਦੀ ਗੱਲ ਕਰਦੇ ਆ ਤਾਂ ਉਹ ਪਿੱਲਰ ਫਿੱਟ ਕਰਨ ਲੱਗ ਪਏ।
ਤੇ ਉੱਥੇ ਕੰਮ ਚੱਲਦਾ ਪਿਆ ਵਾ?
ਮਤਲਬ ਪਹਿਲਾਂ ਅਸੀਂ ਤਾਂ ਸਾਫ਼ ਕਹਿ ਕੇ ਆਏ ਵੀ ਮਹਿਕਮੇ ਨੂੰ ਵੀ ਤੁਸੀਂ ਉੱਥੇ ਕੋਈ ਕੰਸਟਰਕਸ਼ਨ ਨਾ ਹੋਵੇ, ਜਿਹੜੀ ਹੋਈ ਆ ਉਹਦੀ ਮਤਲਬ ਉਹਦੀ ਡਿਸਮੈਂਟਲ ਕਰੋ ਉਹਨੂੰ, ਉਹਦੀ ਭੰਨਤੋੜ ਕਰੋ, ਉਹਨੂੰ ਖਤਮ ਕਰੋ, ਉੱਥੇ ਕਰੈਸ਼ਰ ਨਾ ਕੋਈ ਵੀ ਲੱਗੇ। ਤੇ ਕੱਲ ਗਾਡਰ ਲਗਾਉਣ ਲੱਗ ਪਏ ਉੱਥੇ। ਤੇ ਇਸੇ ਕਰਕੇ ਅਸੀਂ ਸਾਫ਼ ਹੈ ਵੀ ਹੁਣ ਕੱਲ ਜਿਹੜੇ ਐਸਡੀਐਮ ਨੂੰ ਮਿਲਣਾ ਸੀ, ਪੁੱਛਣਾ ਭਾਈ ਕਿਹਦੇ ਕਰਕੇ ਦੇ ਰਿਹਾ ਤੂੰ, ਜੇ ਲਾਣਾ ਤਾਂ ਫਿਰ ਜਿੰਨੇ ਕੁ ਅਸੀਂ ਹੈਗੇ ਆ, ਅਸੀਂ ਵੀ ਫਿਰ ਇੱਕ ਇੱਕ ਕਰੈਸ਼ਰ ਖੋਲੀਏ, ਖੋਲਣਾ ਕਹਿਣਾ ਐਸਡੀਐਮ ਦੇ ਦਫ਼ਤਰ ਦੇ ਬਾਹਰ।
ਹਾਂਜੀ, ਬਿਲਕੁਲ।
ਜੇ ਬਾਕੀਆਂ ਨੂੰ ਪਰਮਿਸ਼ਨ ਦੇਣੀ ਆ ਤੇ ਅਸੀਂ ਕਾਗਜ਼ ਲਾਉਂਦੇ ਆ।
ਹਾਂ, ਉੱਥੇ ਖੋਲੋ।
ਠੀਕ ਹੈ ਜੀ।
ਹਾਂ, ਬਿਲਕੁਲ।
ਜੇ ਉਹਨਾਂ ਨੂੰ ਕਰਜ਼ਾ ਮਿਲ ਸਕਦਾ, ਲੋਕਾਂ ਨੂੰ ਥੋੜੀ ਨਹੀਂ ਮਿਲ ਸਕਦਾ। ਇੱਥੇ ਤਾਂ ਲੋਕ ਜਿਹੜੀ ਆਬਾਦੀ ਹੈ ਸਾਰੇ ਦੀ, ਫਿਰ ਉਹ ਐਸਡੀਐਮ ਦਾ ਦਫ਼ਤਰ ਪੱਟਦੇ ਆ ਪਹਿਲਾਂ ਤਾਂ। ਚਾਰ ਕੁ ਜੀਸੀਬੀ ਆ ਸਾਡੇ ਵੀ ਹੈਗੀਆਂ ਲਾਗੇ ਛਾਗੇ, ਟਰੈਕਟਰਾਂ ਨਾਲ ਪੱਟਣ ਵਾਲਾ ਲੋਕਾਂ ਨੇ। ਫਿਰ ਤੇਰਾ ਦਫ਼ਤਰ ਪੱਟੀਏ ਪਹਿਲਾਂ, ਤੈਨੂੰ ਪਤਾ ਤਾਂ ਲੱਗੇ। 100 ਫੁੱਟ ਦਾ ਘਰ, ਜਿਹਦੇ ਘਰ ਦੇ ਲਾਗੇ 100 ਫੁੱਟ ਦਾ ਖੱਡਾ ਪੈਣਾ, ਡਰ ਲੱਗਦਾ। ਹੁਣ ਐਸਡੀਐਮ ਕਹਿਣਾ ਤੂੰ ਇੱਕ 100 ਫੁੱਟ ਦੇ ਖੱਡੇ ਦੇ ਲਾਗੇ ਰਹਿ ਕੇ ਦੱਸ ਫਿਰ। ਜੇ ਪੱਟਣ ਨੂੰ ਦਿਲ ਕਰਦਾ ਨਾ, ਹੁਣ ਤਾਂ ਇਹ ਬਣਾ ਲਿਆ, ਇਹ ਤਹਈਆ ਕਰ ਲਿਆ, ਕਰ ਲੈ, ਕੋਈ ਗੱਲ ਨਹੀਂ, ਕਿੰਨੇ ਕੁ ਪਰਚੇ ਕਰਨੇ ਆ, ਕੋਈ ਪਰਵਾਹ ਨਹੀਂ ਇਸ ਗੱਲ ਦੀ। ਕੱਲ ਮਰੇ ਨਾਲੋਂ ਅੱਜ ਮਰੇ ਚੰਗੇ, ਠੀਕ ਹੈ ਨਾ। ਇਸ ਕਰਕੇ ਕੱਲ ਦਾ ਪ੍ਰੋਗਰਾਮ ਇਹ ਤਾਂ ਸਾਫ਼ ਹੈ। ਹੁਣ ਲੋਕਾਂ ਨੂੰ ਵੀ ਇਸੇ ਕਰਕੇ ਅਸੀਂ ਸਾਫ਼ ਕਹਿ ਰਹੇ ਹਾਂ। ਹੁਣ ਇਹ ਸੌਖਾ ਥੋੜੀ ਇੱਥੇ ਬਜ਼ੁਰਗਾਂ ਦਾ ਲਗਾਤਾਰ ਇੱਥੇ ਬੈਠਣਾ, ਤੇ ਹੁਣ ਬੱਚੇ ਨਿੱਕੇ ਨਿੱਕੇ ਐ, ਆਰਾਮ ਕਰਨਾ, 9-10 ਵੱਜ
ਆ ਬੱਚੇ ਨਿੱਕੇ ਨਿੱਕੇ ਦੇਖੋ।
ਆ ਨਿੱਕੇ ਨਿੱਕੇ ਬੱਚੇ ਆ, ਉਸ ਮਾਰ।
ਗਏ, ਤੇ ਆਪਣੀ ਪੜ੍ਹਾਈ ਦਾ ਦੇਖਣ, ਹੋਰ ਸਾਰਾ ਭਵਿੱਖ ਦੇਖਣ, ਪਰ ਇੱਥੇ ਮਜਬੂਰੀ ਬਣਾ ਦਿੱਤੀ। ਹੁਣ ਇੱਥੇ ਇਹਨਾਂ ਨੇ ਆਪਣੇ ਭਵਿੱਖ ਦੇ ਲਈ ਲੜਨਾ ਪੈ ਰਿਹਾ ਹੈ। ਭਵਿੱਖ ਬਚਣਾ ਹੀ ਤਾਂ ਆ ਜੇ ਇਹ ਬੋਲਣਗੇ। ਜੇ ਬੋਲਣਗੇ ਨਹੀਂ ਤੇ ਇੱਥੇ ਤਾਂ ਇੱਕ ਕ੍ਰੈਸ਼ਰ ਖੋਲਿਆ, ਕੱਲ ਨੂੰ ਚਾਰ ਖੋਲ ਦੇਣੇ ਆ।
ਬਿਲਕੁਲ
ਸਾਫ਼ ਹੀ ਆ ਨਾ। ਹੁਣ ਇੱਕ ਖੋਲ ਗਿਆ, ਕੱਲ ਨੂੰ ਹੋਰ ਚਾਰਾਂ ਨੂੰ ਮੂੰਹ ਪੈਣਾ।
ਨਹੀਂ, ਉਹ ਉਧਰ ਐਨਓਸੀ ਮਿਲ ਗਈ ਆ ਜੀ।
ਪੈਣਾ ਪੈਣਾ।
ਆਓ ਬੇਲੇ ਸਰਾਣੇ ਵਾਲੀ ਸੁਣਿਆ ਵੀ
ਸਾਡੀ ਝੰਗਪੱਤੀ 'ਚ ਐਨਓਸੀ ਮਿਲ ਗਈ ਆ।
ਇਹ ਹੁਣ ਉਹ ਝੰਗ ਵਾਲੇ ਵੀ ਦੇਖ ਲੈਣ ਫਿਰ।
ਹਾਂਜੀ,
ਝੰਗ ਵਾਲੇ ਅੱਜ ਤਾਂ ਨਹੀਂ ਤੁਹਾਨੂੰ ਲੱਗਦਾ ਪਿਆ, ਜਿਹੜੇ ਦੋ ਕ੍ਰੈਸ਼ਰ ਹੋਰ ਸਿਰ ਤੇ ਲੱਗੇ, ਇਹ ਫੋੜੇ ਬਣਨੇ ਆ ਇੱਕ ਪ੍ਰਕਾਰ ਦੇ।
ਜਿੱਥੇ ਜਿੱਥੇ ਕਰੈਸ਼ਰ ਲੱਗ ਰਿਹਾ ਉੱਥੇ ਮੇਰਾ ਖਿਆਲ ਆ ਵੀ 100 ਮੀਟਰ ਵੀ ਨੀਗਾ ਘਰ ਉਹਨਾਂ ਦੇ ਸਗਿਆਂ ਦੇ ਜਿਹੜੇ ਲਵਾ ਰਹੇ ਆ ਮਾਲਕ।
ਅੱਛਾ, 100 ਮੀਟਰ ਵੀ ਨਹੀਂ ਘਰ। ਅੱਛਾ, ਉਹਨਾਂ ਸਕਿਆਂ ਦੇ। ਅੱਛਾ, ਇਹ ਤਾਂ ਫਿਰ ਇਹ ਫਿਰ ਹੋਰ ਜ਼ਿਆਦਾ ਹੈ ਨਾ, ਮਾੜੀ ਗੱਲ ਹੈ। ਹੁਣ ਝੰਗ ਵਾਲਿਓ ਤੁਹਾਨੂੰ ਵੀ ਦੇਖਣਾ ਚਾਹੀਦਾ ਇਹਨਾਂ ਧਰਨਿਆਂ ਦੇ ਵਿੱਚ ਕਿੰਨਾ ਕੁ ਤੁਹਾਨੂੰ ਪਿੱਟ ਸਿਆਪਾ ਕਰੀਏ ਹੋਰ। ਤੇ ਕੱਲ ਨੂੰ ਤੁਸੀਂ ਬਾਜਾਂ ਮਾਰਨੀਆਂ ਜਿੱਲੇ ਕੋਈ ਨਿਆਣਾ ਆ ਗਿਆ। ਹੁਣ ਇਹ ਚੱਕ ਮੀਰਪੁਰ ਬੱਚੇ ਆਏ ਨਾ ਦੋ ਟਰੱਕ ਥੱਲੇ, ਫਿਰ ਰੋਂਦੇ ਸੀਗੇ ਬੰਦੇ ਵੀ ਹਾਂ ਜੀ ਸਾਡੇ ਬੱਚੇ ਦਰੜ ਤੇ ਟੋਟਿਆਂ ਹਾਦਸੇ ਹੋਏ। ਬਾਅਦ ਦੇ ਵਿੱਚ ਬਾਅਦ 'ਚ ਪਛਤਾਏ ਦਾ ਕੀ ਫਾਇਦਾ ਜਿਸ ਪਰਿਵਾਰ ਦਾ ਜੀ ਚਲਾ ਗਿਆ ਆਣ।
ਉਹ ਜੀ ਬਾਅਦ ਦਾ ਵੱਖਰੀ ਗੱਲ ਹੈ। ਸਾਡੇ ਹੀ ਜਦੋਂ ਪਹਿਲਾਂ ਲੱਗਣ ਲੱਗਾ ਸੀ ਨਾ, ਤੇ ਅਸੀਂ ਆਪਦੀ ਜਿਹੜੀ ਹੈਗਾ ਨਾ ਸਾਡੀ ਇਲਾਕਾ, ਅਸੀਂ ਉਹਨੂੰ ਇਕੱਠਾ ਕੀਤਾ, ਅਸੀਂ ਗੱਲ ਹੀ ਕਰਨ ਲੱਗੇ।
ਹੂੰ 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 ਹੂੰ
ਇਹ ਵੀ ਲਖਵੀਰ ਭਾ ਵੀ ਹੋਰ ਸੀ, ਤਿੰਨ ਦੋ ਸਰਪੰਚ ਸੀ।
ਹੂੰ
ਅਸੀਂ ਇਸੇ ਤਰ੍ਹਾਂ ਗੱਲਬਾਤ ਕਰੀ, ਆਪਦੀ ਸਲਾਹ ਕਰਨ ਲੱਗੇ ਆਪਦੀ ਕਮੇਟੀ 'ਚ, ਤੇ ਮੇਰੇ ਉੱਤੇ ਗੱਡੀ ਚੜਾ ਦੇਣ ਲੱਗੇ ਮੈਨੂੰ।
ਹੂੰ ਅੱਛਾ, ਤੁਹਾਡੇ ਉੱਤੇ ਹੀ ਗੱਡੀ ਚਲਾ ਲੈਂਦੇ।
ਗੱਡੀ 'ਤੇ ਦੋ ਸਰਪੰਚ ਕਹਿ ਦੇਣ ਨਹੀਂ, ਤੇ ਦੋ ਜਥੇਬੰਦੀਆਂ ਕਹਿ ਦੇਣ, ਇੱਕ ਹੈਗੀ ਸੀ।
ਹੂੰ
ਅਜੈਬ ਸਿੰਘ ਦੇ ਉੱਤੇ ਚੜ੍ਹਨ ਲੱਗੇ ਕਿ ਤੁਹਾਡੇ ਤੇ?
ਨਹੀਂ, ਮੇਰੇ ਤੇ ਚੜਾਉਣ ਲੱਗੇ ਸੀ। ਆਹ ਤੇ ਜੈਬ ਸਿੰਘ ਸੀ ਦੂਜਾ ਆਮ ਪਾਰਟੀ ਦਾ ਨਾ,
ਹੂੰ ਹੂੰ
ਪਗੜੀ ਸੰਭਾਲ ਲੈਣ ਦਾ।
ਪਗੜੀ ਸੰਭਾਲਦਾ, ਇਹ ਸਾਡਾ ਸੀ।
ਹੂੰ
ਤੇ ਇੱਕ ਪ੍ਰੀਤਮ ਸਰਪੰਚ ਸੀ ਤੇ ਇੱਕ ਜੱਟਮਲ ਸਰਪੰਚ, ਚਾਰੇ ਇੱਥੇ ਸੀ। ਜੇ ਨਹੀਂ ਮੌਕੇ ਤੇ ਪੁੱਛ ਲਓ, 10-20 ਬੰਦੇ ਹੋਰ ਸੀ, ਮੇਰੇ ਤੇ ਗੱਡੀ 'ਚ ਚੜਾਉਣ ਲੱਗੇ।
ਹੂੰ
ਅਸੀਂ ਸਿਰਫ ਸਲਾਹ ਹੀ ਕਰਨ ਲੱਗੇ ਸੀ ਵੀ ਇਹਨਾਂ ਨੂੰ ਆਪਾਂ ਕਿਵੇਂ ਰੋਕਣਾ।
ਹੂੰ ਇਹ ਬਦਮਾਸ਼ੀ ਵੀ ਹੈਗੀ ਨਾ ਇੱਥੇ। ਕ੍ਰੈਸ਼ਰ ਵਾਲੇ ਤਾਂ ਇਹ ਸੋਚਦੇ ਆ ਵੀ ਹੁਣ ਚਾਰ ਸਾਡੇ ਕੋਲ ਪੈਸੇ ਆ ਗਏ ਆ, ਤੇ ਇਹ ਭੁਲੇਖਾ ਹੁੰਦਾ ਹੈ ਵੀ ਅਸੀਂ ਬਦਮਾਸ਼ੀ ਚਾਰ ਕਰ ਲੈਣੀ ਹੈ, ਤੇ ਇਹ ਤਾਂ ਸਾਫ਼ ਹੈ ਫਿਰ ਭੱਜਣਾ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ।
ਬਾਕੀ ਸਾਡੇ ਸੰਘਰਸ਼ ਨੂੰ ਖਰਾਬ ਕਰਨ ਦੇ ਆ, ਸਾਨੂੰ ਪਤਾ ਸਾਰਾ ਹੀ।
ਅੱਛਾ ਕਰਨ ਦੇ, ਕੋਈ ਗੱਲ ਨਹੀਂ, ਸੰਘਰਸ਼ ਨਹੀਂ, ਸੰਘਰਸ਼ ਨਹੀਂ, ਕੋਈ ਗੱਲ ਨਹੀਂ।
ਉਹ ਵੀ ਕੋਈ ਟਾਈਮ ਆਪਣਾ ਜ਼ਿਆਦਾ ਨਹੀਂਗਾ, ਉਹ ਵੀ ਨੰਗੇ ਕਰਾਂਗੇ ਅਸੀਂ। ਹਾਂਜੀ ਹਾਂ।
ਇੱਕ ਇੱਕ ਦਿਨ 'ਚ ਇੱਦਾਂ ਦੇ ਸੰਘਰਸ਼ ਨਾ ਬਣਦੇ ਆ ਤਾਂ ਨਾ ਖਰਾਬ ਹੁੰਦੇ ਆ। ਕਰ ਲਓ ਤੁਸੀਂ ਜੋ ਕਰਨਾ, ਤੇ ਜੇ ਮਤਲਬ ਹੋਰ ਬਦਮਾਸ਼ੀ ਬਦਮੂਸ਼ੀਆਂ ਇਹ ਠੀਕ ਨਹੀਂ ਹੁੰਦੀਆਂ, ਠੀਕ ਹੈ। ਨੀਵੇਂ ਹੋ ਕੇ ਤਾਂ ਪਾਣੀ ਨੀਵੀਂ ਥਾਂ ਜਾਂਦਾ ਹੈ, ਆਕੜ ਕੇ ਦਾ ਮਤਲਬ ਕੀ ਹੈ ਕਿ ਵੀ ਰੁੱਖ ਵੀ ਹਨੇਰੀ ਅੱਗੇ ਆਕੜ ਜੇ ਤਾਂ ਉਹ ਟੁੱਟ ਕੇ ਥੱਲੇ ਡਿੱਗ ਜਾਂਦਾ ਹੈ। ਬਾਕੀ ਗੱਲ ਹੈ ਇਹ ਤਾਂ ਹੈ ਵੀ ਮਾਫੀਆ ਤੰਤਰ ਜਿਹੜੇ ਪੰਜਾਬ ਦੇ ਲੋਕ ਸਾਡੇ ਦੇਖਦੇ ਆ ਸਾਡੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ, ਮਾਫੀਆ ਤੰਤਰ ਬਹੁਤ ਖਤਰਨਾਕ ਹੈ। ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਜਿਹੜਾ ਦਾਅਵੇ ਕਰਦਾ ਰਿਹਾ ਵੀ ਮੈਂ ਪੰਜਾਬ ਦੇ ਵਿੱਚੋਂ ਮਾਫੀਆ ਤੰਤਰ ਖਤਮ ਕਰਨਾ ਹੈ, ਉਹ ਹੁਣ ਦਿਖਦਾ ਹੀ ਨਹੀਂ ਇਸ ਗੱਲ ਨੂੰ ਲੈ ਕੇ ਆਏ। ਹਾਂ, ਹੁਣ ਭਗਵੰਤ ਮਾਨ ਇੱਕ ਵਾਰ ਆ ਕੇ ਇੱਥੇ ਗੇੜਾ ਤਾਂ ਮਾਰ ਲੇ, ਗੇੜਾ ਮਾਰੇ, ਦੇਖੇ ਇੱਥੇ ਹਾਲ ਕੀ ਹੈ, ਮਾਈਨਿੰਗ ਦੇ ਨਾਲ ਕੀ ਹਾਲ ਹੈ, ਲੋਕ ਰੋਲਾ ਪਾ ਰਹੇ ਆ, ਕਿਉਂ ਰੋਲਾ ਪਾ ਰਹੇ ਆ। ਇਸ ਗੱਲ ਨੂੰ ਭਗਵੰਤ ਮਾਨ ਨੂੰ ਥੱਲੇ ਆ ਕੇ ਦੇਖਣਾ ਚਾਹੀਦਾ ਨਾ। ਤੇ ਚਲੋ ਇਹ ਜਿਹੜਾ ਹੁਣ ਲੋਕਾਂ ਦੇ ਨਾਲ ਲੋਕ ਆਪ ਦੱਸ ਰਹੇ ਆ ਵੀ ਹੁਣ ਜਦੋਂ ਕ੍ਰੈਸ਼ਰ ਲਾਣ ਲੱਗਿਆ ਤਾਂ ਕਿੱਦਾਂ ਬਦਮਾਸ਼ੀਆਂ ਕਰਦੇ ਆ, ਗੱਡੀ ਚਾੜ੍ਹ ਦੇਣੀ ਆ, ਲੈ ਇਹਨਾਂ ਨੂੰ ਬੰਦੇ ਨੂੰ ਬੰਦਾ ਨਹੀਂ ਜਾਪਦਾ, ਇਹਨਾਂ ਨੂੰ ਉਹ ਕੀੜੇ ਮਕੌੜੇ ਜਾਪਦੇ ਆ ਵੀ ਇਹਨਾਂ ਦੇ ਕਾਰੋਬਾਰ ਦੇ ਅੱਗੇ ਆਏ ਆ, ਦਰੜ ਕੇ ਹੀ ਮਾਰ ਦੇਣੇ ਆ।
ਜਿਹੜਾ
ਇਹ ਤਾਂ ਬਹੁਤ ਮਤਲਬ ਕਿ ਹਰਾਮਜ਼ਾਦਗੀ ਵਾਲੀ ਗੱਲ ਹੋ ਗਈ ਨਾ। ਤੇ ਪ੍ਰਸ਼ਾਸਨ
ਨਹੀਂ, ਮੈਨੂੰ ਵੀ ਇਹ Dharminder ਭਾਜੀ, ਮੈਨੂੰ ਵੀ ਧਮਕੀ ਆਈ ਆ ਕਰੈਸ਼ਰ ਮਾਲਕ ਨੇ ਖੁਦ ਫੋਨ ਕਰਕੇ।
ਅੱਛਾ ਧਮਕੀ ਦਿੱਤੀ ਹੈ, ਅੱਛਾ ਕ੍ਰੈਸ਼ਰ ਮਾਲਕ ਨੇ, ਕੋਈ ਗੱਲ ਨਹੀਂ, ਧਮਕੀਆਂ ਦਾ ਫਿਰ ਜਵਾਬ ਟਾਈਮ ਦੇ ਨਾਲ ਦੇਵਾਂਗੇ, ਇੱਦਾਂ ਦੀ ਕਿਹੜੀ ਗੱਲ ਹੈਗੀ ਹੈ। ਇੱਥੇ ਕਾਨੂੰਨ ਹੈ ਇਸ ਮੁਲਕ ਦੇ ਵਿੱਚ, ਲੋਕਾਂ ਦਾ ਰਾਜ ਹੈ, ਤੇ ਜੇ ਜਥੇਬੰਦੀਆਂ ਹੱਥ ਪਾ ਲੈਣ ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਮੋਦੀ ਵਰਗਾ ਵੀ ਖੜਦਾ ਹੈ। ਮੋਦੀ ਦੇ ਰਾਜ 'ਚ ਕਹਿੰਦਾ ਰਿਹਾ ਨਾ ਮੋਦੀ ਵੀ ਮੈਂ ਨਹੀਂ ਚੁੱਕਦਾ, ਤੇ ਜਥੇਬੰਦੀਆਂ ਨੇ ਜਦੋਂ ਹੱਥ ਪਾਇਆ ਤੇ ਹੱਥ ਜੋੜ ਕੇ ਫਿਰ ਮਾਫੀ ਮੰਗੀ ਸੀਗੀ ਮੋਦੀ ਨੇ। ਇਹ ਭੁਲੇਖਾ ਹੈ ਤੁਹਾਨੂੰ ਵੀ ਹਾਂ ਜੀ ਇਹ ਨੇੜੇ ਦੇ ਪਿੰਡਾਂ ਦੇ ਕੁਝ ਲੋਕ ਹੈ, ਜੇ ਅਸੀਂ ਆਪਣੀ ਆਈ ਤੇ ਆ ਗਏ ਤੇ ਫਿਰ ਪੂਰੇ ਪੰਜਾਬ ਦੇ ਵਿੱਚੋਂ ਵੀ ਬੰਦੇ ਅਸੀਂ ਇਕੱਠਾ ਕਰਕੇ ਇੱਥੇ ਲਿਆਉਣਾ ਜਾਣਦੇ ਹਾਂ। ਇਹ ਨਹੀਂ ਮਸਲਾ ਹੈਗਾ ਵੀ ਲੋਕ ਜੇ ਖੜੇ ਹੈ ਤੇ ਜਥੇਬੰਦੀ ਮਗਰ ਖੜੀ ਹੈ ਤੇ ਜਥੇਬੰਦੀ ਦਾ ਕੋਈ ਉੱਪਰ ਕੋਈ ਥੋਂ ਸਿਰਾ ਹੈ ਨਹੀਂ। ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਸਾਡੇ ਬੰਦੇ ਹੈ, ਤੇ ਜੇ ਇਹਨਾਂ ਤੇ ਪੀੜ ਪਈ ਤੇ ਪੂਰੇ ਪੰਜਾਬ ਦੇ ਵਿੱਚ ਉੱਥੇ ਹਨੇਰੀ ਲਿਆ ਦੇਣੀ ਹੈ ਤਾਂ ਤੁਹਾਨੂੰ ਜਗ੍ਹਾ ਨਹੀਂ ਲੱਭਣੀ ਇੱਥੋਂ ਭੱਜਣ ਲੱਗਿਆਂ ਨੂੰ। ਠੀਕ ਹੈ ਜੀ। ਇੱਥੇ 11 ਅਕਤੂਬਰ 2021 ਦੇ ਵਿੱਚ ਅਸੀਂ ਵੱਡੀ ਕਿਸਾਨ ਪੰਚਾਇਤ ਕੀਤੀ ਸੀਗੀ ਹਰਸੇ ਮਾਨਸਰ ਟੋਲ ਪਲਾਜ਼ਾ ਸੜਕ ਦੇ ਉੱਪਰ, ਜਿਹੜੀ ਸੜਕ ਤੇ ਕਹਿੰਦੇ ਵੀ ਕੋਈ ਡੱਕ ਨਹੀਂ ਸਕਦਾ, ਸੜਕ ਦੇ ਉੱਪਰ ਹੀ ਅਸੀਂ ਕੀਤੀ ਸੀਗੀ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ, ਕੁਲਵੰਤ ਸਿੰਘ ਸੰਧੂ, ਮਨਜੀਤ ਰਾਏ ਤੇ ਬੂਟਾ ਸਿੰਘ ਸ਼ਾਦੀਪੁਰ, ਸਵੈਮਾਨ ਵੱਡੇ ਲੀਡਰ ਇੱਥੇ ਪਹੁੰਚੇ ਸੀਗੇ। 5-10 ਹਜ਼ਾਰ ਦਾ ਅਸੀਂ ਇਕੱਠ ਕੀਤਾ ਸੀਗਾ।
ਅਸੀਂ ਵੀ ਗਏ ਸੀ ਉੱਥੇ।
ਉਦੋਂ ਗਏ ਤੁਸੀਂ, ਠੀਕ ਹੈ।
ਹਾਂ, ਅਸੀਂ ਵੀ ਗਏ।
ਤੇ ਇਹ ਨਹੀਂ ਵੀ ਸਾਡੀ ਕੋਈ ਪਹੁੰਚ ਹੈ ਨਹੀਂ ਹੈ, ਠੀਕ ਹੈ। ਅਸੀਂ ਤਾਂ ਇਹ ਦੇਖਦੇ ਹਾਂ ਵੀ ਅਫਸਰਸ਼ਾਹੀ ਕੰਮ ਕਰੇ, ਅਫਸਰਸ਼ਾਹੀ ਦੀ ਨਲਾਇਕੀ ਬਹੁਤ ਦਿਖਦੀ ਹੈ ਨਾ। ਅਫਸਰਸ਼ਾਹੀ ਮਾਫੀਆ ਦੇ ਪ੍ਰਭਾਵ ਦੇ ਹੇਠ ਇੰਨੀ ਕੁ ਜ਼ਿਆਦਾ ਹੈ, ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਇੱਥੋਂ ਦੇ ਹਲਕਾ ਇੰਚਾਰਜ ਹੈ ਮੁਲਤਾਨੀ ਸਾਹਿਬ, ਇਹ ਜ਼ਮੀਨੀ ਹਕੀਕਤ ਤੇ ਆ ਕੇ ਦੇਖੋ, ਫੀਤੇ ਬੜੇ ਕੁੱਟ ਲਏ ਆ, ਬੜਾ ਕੁਝ ਹੋਰ ਕੁਝ ਕਰ ਲਿਆ। ਇੱਥੇ ਆ ਕੇ ਜਿਹੜਾ ਇਹ ਹੈਗਾ ਨਾ ਕੋੜ, ਇਹਦੇ ਤੇ ਹੁਣ ਥੋੜਾ ਜਿਹਾ ਮੂੰਹ ਖੋਲਣਾ ਚਾਹੀਦਾ ਤੁਹਾਨੂੰ। ਸਟੇਟਮੈਂਟ ਦਾ ਘੱਟੋ ਘੱਟ ਦਿਓ ਵੀ ਆਪਣੇ ਇਲਾਕੇ 'ਚ ਗੈਰ ਕਾਨੂੰਨੀ ਮਾਈਨਿੰਗ ਨਹੀਂ ਹੋਣ ਦੇਵਾਂਗੇ।
ਹਲਕਾ ਇੰਚਾਰਜ ਹੋ ਤੁਸੀਂ, ਜਾਂ ਤਾਂ ਛੱਡ ਦਿਓ ਇਹ ਹਲਕਾ ਇੰਚਾਰਜ ਹੀ ਛੱਡ ਦਿਓ, ਕੋਈ ਗੱਲ ਨਹੀਂ, ਹੋਰ ਸਾਂਭ ਲਓ। ਤੁਹਾਡੇ ਤੋਂ ਚੰਗਾ ਤਾਂ ਮੈਨੂੰ ਲੱਗਦਾ ਫਿਰ ਸੁਲੱਖਣ ਸਿੰਘ ਜੱਗੀ ਰਿਹਾ ਹੈ, ਬੋਲਦਾ ਰਿਹਾ ਹੈ। ਹੁਣ ਉਹ ਗੱਲ ਹੈ ਵੀ ਜੱਗੀ ਹੁਣੀ ਨਹੀਂ ਅੱਗੇ ਬੋਲਦੇ ਪਏ। ਅਸੀਂ ਕੋਈ ਵਿਰੋਧੀ ਥੋੜ੍ਹੀ ਆ ਕਿਸੇ ਗੱਲ ਦੇ, ਤੁਹਾਡਾ ਸਮਰਥਨ ਕਰਦੇ ਰਹੇ ਆ, ਤੁਹਾਨੂੰ ਤਗੜੇ ਕੀਤਾ ਇਸ ਇਲਾਕੇ ਨੇ, ਚਲੋ ਪਗੜੀ ਦਿੱਤੀ ਹੈ, ਜਿੰਨੀਆਂ ਮਰਜ਼ੀ ਵੋਟਾਂ ਮਿਲੀਆਂ ਆ। ਇਹ ਮਾਈਨਿੰਗ ਦੇ ਉੱਪਰ ਸਟੇਟਮੈਂਟ ਦਿਓ, ਜਾਰੀ ਕਰੋ ਤੇ ਆਪਣੇ ਮੁਕੇਰੀਆਂ ਦੇ ਵਿੱਚ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਤੇ ਕ੍ਰੈਸ਼ਰ ਚੱਲਦੇ ਪਏ ਆ, ਇਹਨਾਂ ਨੂੰ ਬੰਦ ਕਰਾਉਣ ਦਾ ਦਿਓ। ਤੇ ਜਿਹੜਾ ਇਹ ਨਵਾਂ ਬੇਲੇ ਸਰਾਣੇ ਦੇ ਵਿੱਚ ਹੈ, ਇਹਦੇ ਤੇ ਵੀ ਸਾਫ਼ ਆਪਣੇ ਮਹਿਕਮੇ ਦੇ ਅਧਿਕਾਰੀਆਂ ਨੂੰ ਸਾਫ਼ ਕਹੋ, ਇਹ ਪਾਈਪ ਹੀ ਲਿਆਓ ਇਹਨਾਂ ਦਾ ਕਾਲਾ ਚਿੱਠਾ ਦਾ, ਇਹ ਬੰਦ ਕਰਨਾ, ਇਹਦੀ NOC ਰੱਦ ਰੁੱਦ ਕਰੋ।
ਪਹਿਲਾਂ ਸਾਡੀ ਸੜਕਾਂ ਹੀ ਬਣਾ ਦੇਣਾ,
ਆਹੋ, ਸੜਕਾਂ ਹੀ ਬਣਾ ਦੇਣਾ।
ਸੜਕਾਂ ਹੀ ਬਣੀਆਂ,
ਹਾਂ,
ਸਾਡੀਆਂ ਸੜਕਾਂ ਹੀ ਬਣਾ ਦੇਣਾ।
ਤਰਲੇ ਪਾ ਪਾ ਕੇ ਸੜਕਾਂ।
ਸੜਕਾਂ ਹੀ ਦੇਖ ਲਓ, ਸੜਕਾਂ ਦਾ ਹਾਲ ਤੁਸੀਂ ਦੇਖਦੇ ਹੀ ਹੋ ਕਿ ਹਾਜੀਪੁਰ ਤੋਂ ਲੈ ਕੇ dhade katwal ਤੱਕ ਦੀ ਸੜਕ ਜਾਂ ਬੇਲੇ ਸਰਿਆਣੇ ਦੀ, ਉਹ ਤਾਂ ਤੁਸੀਂ ਇੱਕੋ ਸੜਕ ਛੱਡੋ ਕਿ ਇੱਕ ਪਹਿਲੇ ਜਿਵੇਂ ਬੇਲੇ ਨੂੰ ਰੋਡ ਨਹੀਂ ਜਾਂਦੇ ਹੁੰਦੇ ਸੀ, ਉਹ ਵੀ ਚੰਗੇ ਹੁੰਦੇ ਸੀ ਉਦੋਂ, ਕਹਿੰਦੇ ਵੀ ਰੋਡ ਵਧੀਆ ਸੀਗੇ।
ਮਤਲਬ ਹਾਂ, ਪੁਰਾਣੇ।
ਹੁਣ ਤਾਂ ਐਸੀ ਹਾਲਾਤ ਆ ਕਿ ਕ੍ਰੈਸ਼ਰ ਵਾਲਿਆਂ ਨੇ ਇੰਨਾ ਬੁਰਾ ਹਾਲ ਕੀਤਾ ਹੋਇਆ ਰੋਡ ਦਾ, ਟਰੱਕ ਚੱਲਦੇ ਆ ਦਿਨ ਰਾਤ।
ਹੂੰ
26 ਜਨਵਰੀ ਜਿੱਦਣ ਆਪਾਂ ਕੱਢੀ ਰੈਲੀ, ਉਦਣ ਆਈਆਂ ਜਥੇਬੰਦੀਆਂ ਸਾਡੀਆਂ, ਉਹਨਾਂ ਦੇਖਿਆ ਹੀ ਆ ਕੀ ਬਣਿਆ ਸਾਡਾ।
ਹਾਂਜੀ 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 ਹਾਂਜੀ
ਉਹ ਆਂਦੇ ਵੀ ਤੁਸੀਂ ਰਹਿੰਦੇ ਇੱਥੇ ਕਿੱਥੇ ਹੋ, ਕਿੱਦਾਂ ਰਹਿਣ ਡੇ ਉੱਥੇ, ਤੁਸੀਂ ਕਿਉਂ ਨਹੀਂ ਚੱਕਦੇ ਇਹ ਮੁੱਦੇ ਨੂੰ?
ਹੂੰ
ਇੰਨੀ ਮਾੜੀ ਸੜਕਾਂ ਤੁਹਾਡੀਆਂ।
ਦੇਖੋ, ਮੈਨੂੰ ਸਾਫ਼ ਹੀ ਹੈ, ਮੈਂ ਤੁਹਾਡੇ ਨਾਲ ਮੈਸੇਜ ਹੀ ਸਾਂਝਾ ਕਰ ਦੇਣਾ ਵੀ ਮੁਕੇਰੀਆਂ ਤੋਂ ਸਾਡੇ ਨਾਲ ਆਏ ਇੱਕ NRI ਮੁੰਡਾ ਕੈਨੇਡਾ ਤੋਂ ਮਾਰਚ ਦੇ ਵਿੱਚ ਸ਼ਾਮਲ ਹੋਇਆ, ਤੇ ਹੋਣ ਤੋਂ ਬਾਅਦ ਉਸ ਬੰਦੇ ਦਾ ਮੈਸੇਜ ਮੈਨੂੰ ਆਇਆ, ਬਹੁਤ ਵਧੀਆ ਰਿਹਾ ਅੱਜ ਦਾ ਟਰੈਕਟਰ ਮਾਰਚ, ਪਰ ਹਾਜੀਪੁਰ ਇਲਾਕੇ ਦੇ ਪਿੰਡਾਂ ਦੀਆਂ ਤਬਾਹ ਹੋ ਚੁੱਕੀਆਂ ਸੜਕਾਂ ਦੇਖ ਕੇ ਬਹੁਤ ਪਰੇਸ਼ਾਨ ਹੋਏ। ਇਸ ਇਲਾਕੇ ਦੇ ਲੋਕ ਆਪਣਾ ਜੀਵਨ ਕਿਵੇਂ ਬਤੀਤ ਕਰ ਰਹੇ ਹਨ ਆਉਣ ਵਾਲੇ ਸਮੇਂ ਵਿੱਚ? ਮਤਲਬ ਉਹਨਾਂ ਨੇ ਗੱਲ ਰੱਖੀ, ਇਹ ਸਾਫ਼ ਹੈ, ਲੋਕ ਸਾਫ਼ ਕਹਿੰਦੇ ਆ ਜਿਹੜੇ ਮੁਕੇਰੀਆਂ ਦੇ ਆ ਗਏ ਵੀ ਇੱਥੇ
ਹਾਂਜੀ ਹਾਂਜੀ ਸਾਫ਼ ਆ
ਨਹੀਂ, ਇਹ ਵੱਡੀਆਂ ਵੱਡੀਆਂ ਧੌਣਾਂ ਵਾਲੇ ਜਿਹੜੇ
ਹਾਲਤ ਕੀ ਹੈ।
ਸੋਨਾ ਵਾ।
ਸਾਨੂੰ ਖਰਾਬ ਕਰਦੇ ਆ, ਇਹਨਾਂ ਨੂੰ ਇਹ ਨਹੀਂ ਦਿਖਦਾ ਪੋਲੀਟੀਕਲ ਬੰਦਿਆਂ ਨੂੰ,
ਨਹੀਂ, ਲੀਡਰਾਂ ਨੂੰ ਦੇਖਣਾ ਚਾਹੀਦਾ।
ਲੀਡਰ ਜਿਹੜੇ ਆ।
ਅੱਜ ਮਤਲਬ ਸਰਕਾਰ ਰਹੀ ਹੈ ਕਾਂਗਰਸ ਦੀ, ਉਹਦੇ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੀ, ਅਸੀਂ ਨਾਲ ਬੈਠਦੇ ਹਾਂ, ਸਾਰਾ ਕੁਝ ਬੜੀ ਦੁਆ ਸਲਾਮ ਹੁੰਦੀ ਹੈ। ਚਲੋ ਮਜਬੂਰੀਆਂ ਵੀ ਸਾਡੀਆਂ ਹੈਗੀਆਂ, ਗਰਾਂਟਾਂ ਲੈਣੀਆਂ ਹੁੰਦੀਆਂ।
ਹੂੰ
ਇਹ ਸੜਕਾਂ ਬਣਾਉਣ ਨੂੰ ਬੋਲਣਾ ਚਾਹੀਦਾ। ਇਲਾਕਾ ਅਸੀਂ ਪਟਾਣ ਨੂੰ ਤੁਰੇ ਹੋਏ ਆ, ਆਪਣੀਆਂ ਸੜਕਾਂ ਪੱਕੀਆਂ ਨਹੀਂ ਕਰਾਈ ਹੋ ਰਹੀਆਂ। ਇਹ ਛੋਟੀ ਗੱਲ ਥੋੜੀ ਹੈਗੀ ਹੈ।
ਹਾਂਜੀ
ਸੜਕਾਂ ਪੱਕੀਆਂ ਕਰਾਈਏ, ਇੱਕ ਵੀ ਸੜਕ ਹੈ ਨਹੀਂ। ਮੈਂ ਤਾਂ ਮਤਲਬ ਕਿ ਜਦੋਂ ਮਾਰਚ ਕੱਢਿਆ ਤੇ ਉਹ ਮੁਕੇਰੀਆਂ ਵਾਲੇ ਸਾਰੇ ਗਾਲਾਂ ਕੱਢਦੇ ਹੈਗੇ ਵੀ ਇੱਕ ਵੀ ਸੜਕ ਨਹੀਂ, ਹਾਜੀਪੁਰ ਤੋਂ ਉੱਤਰ ਹੀ ਆ ਅਸੀਂ ਥੱਲੇ ਪਿੰਡਾਂ ਨੂੰ, ਟੋਟਲ ਸੜਕ ਟੁੱਟੀ ਦੀ। ਇਹ ਇੱਥੋਂ ਟੱਪੇ ਆ dhade katwal, ਕਾਂਜੂ ਪੀਰ, ਬੇਲਾ, ਸਾਰਾ ਸੜਕ ਟੁੱਟੀ ਦੀ।
ਬੇਲਾ ਸਰਿਆਣਾ ਢਾਡੇ।
ਫਿਰ ਉਧਰੋਂ ਗਏ ਅੱਗੇ ਮਾਨਸਰ ਨੂੰ, ਸੜਕ ਉਹ ਵੀ ਟੁੱਟੀ ਦੀ।
ਪ੍ਰਧਾਨ ਜਿਹੜਾ ਆਪਣਾ BKU ਆਪਣਾ ਗ੍ਰਾਹਾਂ ਵਾਲਾ, ਉਹਨੂੰ ਚੱਕ ਕੇ ਤਾਰਿਆ ਥੱਲੇ, ਉਹਨੂੰ ਗੋਡਿਆਂ ਦੀ ਪ੍ਰੋਬਲਮ ਸੀ।
ਹਾਂ ਹਾਂ, ਨਹੀਂ, ਉਹ ਫਿਜ਼ੀਕਲੀ ਪ੍ਰੋਬਲਮ ਸੀਗੀ ਬੰਦੇ ਨੂੰ ਵੀ ਜਿੱਦਾਂ ਦੀ ਸੜਕ ਹੈ ਉੱਥੇ ਪਤਾ ਜਾ ਹੀ ਨਹੀਂ ਸਕਦਾ।
ਹਾਂ।
ਮਤਲਬ ਹਾਲਤ ਬੜੀ ਜ਼ਿਆਦਾ ਬੁਰੀ ਹੈ ਸਾਡੇ ਇਸ ਇਲਾਕੇ ਦੀ, ਤੇ ਸਾਡੇ ਲੀਡਰ ਇੱਥੇ ਬੋਲਦੇ ਹੀ ਨਹੀਂ ਪਏ। ਇੱਕ ਤਾਂ ਵੱਡੀ ਗੱਲ ਹੈ ਵੀ ਸਾਡਾ ਇਲਾਕਾ ਸਹੀ ਮਾਇਨੇ 'ਚ ਸਾਡੇ ਲੋਕ ਤਾਂ ਲੱਗ ਜਾਂਦੇ ਇੱਦਾਂ ਦੇ ਲੀਡਰਾਂ ਦੇ ਮਗਰ, ਲੀਡਰਲੈਸ ਹੈ ਸਾਡਾ ਇਲਾਕਾ। ਨਾ ਦਸੂਹੇ ਦੇ ਵਿੱਚ ਕੋਈ ਚੱਜ ਦਾ ਲੀਡਰ ਹੈ ਤੇ ਨਾ ਮੁਕੇਰੀਆਂ ਦੇ ਵਿੱਚ ਹੈ। ਪਿਛਲੇ 10-15 ਸਾਲਾਂ ਤੋਂ ਇੰਨੇ ਕੁ ਜ਼ਿਆਦਾ ਨਪੁੰਸਕ ਜਿਹੇ ਲੀਡਰ ਇਸ ਇਲਾਕੇ ਦੇ ਵਿੱਚ ਹੋਏ ਆ, ਨਾ ਬੋਲਦੇ ਆ ਨਾ ਕੋਈ ਕੰਮ ਕਰਦੇ ਆ।
ਤੇ ਗੈਰ ਕਾਨੂੰਨੀ ਮਾਈਨਿੰਗ ਨੂੰ ਤਾਂ ਗੇੜਾ ਦਿੱਤਾ ਹੋਇਆ, ਚਾਹੇ ਮੁਕੇਰੀਆਂ ਚਾਹੇ ਦਸੂਆ।
ਜਿੱਦਣ ਜਿੱਦਣ ਸਾਡਾ ਕਿਸਾਨੀ ਕੋਈ ਆਪਣਾ ਪ੍ਰੋਗਰਾਮ ਹੁੰਦਾ ਵਾ, ਉਦਣ ਆ ਜਾਂਦੇ ਨੇ ਉਹ ਸਿਰਫ।
ਆਦੋਂ ਲੀਡਰ ਵੋਟਾਂ ਇਕੱਠੀਆਂ ਕਰਨ ਲਈ, ਆਪਣੇ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਆਪਣਾ ਉਹਦੇ ਵਿੱਚ ਆਪਣੇ ਬੰਦੇ ਛੱਡ ਕੇ ਉਹਦੇ ਵਿੱਚ ਐਕਟਿਵ ਹੋ ਜਾਂਦੇ ਨੇ।
ਹਾਂ, ਸਾਡੇ ਜਥੇਬੰਦੀਆਂ ਨੂੰ, ਹਾਂ, ਜਥੇਬੰਦੀਆਂ ਦੀ ਲੜਾਈ ਨੂੰ ਖਤਮ ਕਰਨ ਵਾਸਤੇ
ਕੋਈ ਵੀ ਆਪਾਂ ਧਰਨਾ ਕੋਈ, ਹਾਂ
ਨਹੀਂ ਕਰਦੇ ਆ।
ਵਿੱਚ ਆ ਜਾਂਦੇ ਨੇ।
ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਤੁਸੀਂ ਕਿਉਂ ਨਹੀਂ ਯਾਰ ਪਛਾਣਦੇ ਕਿਹੜੇ ਲੋਕ ਲੜਦੇ ਆ? ਕਿਸਾਨ ਜਥੇਬੰਦੀਆਂ ਦੀ ਅਸਲ 'ਚ ਅਗਵਾਈ ਕੌਣ ਲੋਕ ਕਰਦੇ ਆ, ਇਹ ਤੁਸੀਂ ਪਛਾਣਨਾ ਚਾਹੀਦਾ ਨਾ ਲੋਕਾਂ ਨੂੰ। ਮਾਈਨਿੰਗ ਦੇ ਖਿਲਾਫ ਕਿਹੜੇ ਬੋਲਦੇ ਆ, ਕਿਹੜੇ ਉਹਦੇ ਸਮਰਥਨ ਦੇ ਵਿੱਚ ਰਹਿੰਦੇ ਆ, ਇਹ ਗੱਲ ਨੂੰ ਲੋਕਾਂ ਨੂੰ ਵੀ ਹੁਣ ਪਛਾਣਨਾ ਚਾਹੀਦਾ। ਹੁਣ ਤੁਸੀਂ ਲੋਕ ਜਿੰਨੇ ਵੀ ਹੋ, ਜੇ ਤੁਸੀਂ ਲੜਦੇ ਪਏ ਹੋ, ਤੁਹਾਨੂੰ ਪਤਾ ਵੀ ਤੁਹਾਡੀ ਮਦਦ ਕੌਣ ਕਰਦਾ ਤੇ ਤੁਹਾਡੇ ਖਰਾਬ ਕੌਣ ਕਰਦਾ।
ਹਾਂ ਬਿਲਕੁਲ
ਤੇ ਗੜ ਕੇ ਇਸ ਗੱਲ ਦਾ ਗੱਲ ਬੋਲਣੀ ਚਾਹੀਦੀ ਹੈ ਵੀ ਭਾਈ ਇਹ ਕ੍ਰੈਸ਼ਰ ਬੰਦ ਕਰਾਉਣ 'ਚ ਜੇ ਸਾਡੇ ਨਾਲ ਆਉਣਗਾ ਕੱਲ ਤਾਂ ਵੋਟਾਂ ਮਿਲਣੀਆਂ। ਤੂੰ ਇਹ ਸੋਚਗਾ ਵੀ ਹਾਂ ਜੀ ਅੱਜ ਕ੍ਰੈਸ਼ਰਾਂ ਦੇ ਹੱਕ 'ਚ ਖੜਾ ਤੇ ਕੱਲ ਨੂੰ ਵੋਟਾਂ ਮੰਗਣ ਵੀ ਆਏਗਾ, ਫੇਰ ਨਹੀਂ ਕੱਖ ਵੀ ਮਿਲਣਾ।
ਕੁਛ ਨਹੀਂ ਮਿਲਣਾ।
ਫਿਰ ਲੋਕਾਂ ਨੇ ਫਿਰ ਹਾਰ ਵੀ ਉੱਧਰ ਜਿੱਧਰ ਮੋਦੀ ਨੂੰ ਜੁੱਤੀਆਂ ਦੇ ਪਾ ਕੇ ਰੱਖੇ, ਫਿਰ ਉੱਦਾਂ ਦੇ ਹੀ ਪਾਣੇ ਆ।
ਉੱਦਾਂ ਦੇ ਪੈਣੇ ਬਿਲਕੁਲ ਬਿਲਕੁਲ।
ਠੀਕ ਹੈ ਨਾ? ਹੁਣ ਇਹ ਉਜਾੜਾ ਹੀ ਹੈ ਨਾ ਬੇਸਾਬਾ, ਇਹ ਉਜਾੜਾ ਹੀ ਹੈ। ਜੇ ਕ੍ਰੈਸ਼ਰ ਜਿੱਥੇ ਲੱਗ ਜਾਂਦਾ ਉਹ ਕੋਈ ਮਤਲਬ ਸਵਾਰ ਦਾ ਤਾਂ ਹੈ ਨਹੀਂ ਕੋਈ ਚੀਜ਼। ਜੇ ਅਸੀਂ ਖੇਤ ਦੇ ਵਿੱਚ ਕੋਈ ਫਸਲ ਬੀਜਦੇ ਆ ਤਾਂ ਥੋੜ੍ਹੇ ਟਾਈਮ ਬਾਅਦ ਹਰੀ ਭਰੀ ਹੋ ਜਾਂਦੀ ਹੈ, ਖੇਤ ਸੋਹਣਾ ਲੱਗਣ ਲੱਗ ਪੈਂਦਾ। ਪਰ ਜਿੱਥੇ ਕ੍ਰੈਸ਼ਰ ਲੱਗ ਜਾਂਦਾ ਉੱਥੇ ਲਾਗੇ ਖੱਡੇ ਦਿਸਣ ਲੱਗ ਪੈਂਦੇ ਆ,
ਲਾਗੇ ਖੱਟੇ।
ਜੇ ਸਾਡੇ ਐਮਐਲਏ ਨੂੰ ਅੱਜ ਨਹੀਂ ਦੇਖਦਾ ਤੇ ਕੱਲ੍ਹ ਨੂੰ ਕਿਉਂ ਦੇਖਦਾ ਹੈ?
ਹੈਨਾ? ਆਹ ਕੱਲ੍ਹ ਨੂੰ ਕਿਉਂ ਦਿਸਦਾ? ਹੁਣ ਸਾਡਾ ਇੱਥੇ ਜੰਗੀ ਲਾਲ ਮਹਾਜਨ ਜੀ MLA ਹੈ, ਉਹ ਇੱਕ ਵਾਰ ਵੀ ਨਹੀਂ ਇੱਥੇ ਆਏ। ਘੱਟੋ ਘੱਟ ਵਿਪਕਸ਼ ਦੇ ਵਿੱਚ ਹੈ, ਇੱਥੇ ਮੋਰਚੇ ਤੇ ਆ ਕੇ ਘੱਟੋ ਘੱਟ ਇੱਕ ਸਟੇਟਮੈਂਟ ਹੀ ਜਾਰੀ ਕਰ ਦੇਣ, ਲੋਕਾਂ ਦਾ ਹੌਸਲਾ ਹੋ ਜਾਂਦਾ ਹੈ। ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਹੈ। ਇਸ ਪਿੰਡ 'ਚੋਂ ਕੋਈ ਵੋਟਾਂ ਪਈਆਂ ਹੀ ਹੋਣੀਆਂ ਤਾਂ ਹੀ ਜਿੱਤੇ ਅੱਜ। ਇੱਥੇ ਆ ਕੇ ਘੱਟੋ ਘੱਟ MLA ਸਾਹਿਬ ਨੂੰ ਬੋਲਣਾ ਚਾਹੀਦਾ ਭਾਈ ਵੀ ਇਹ ਗਲਤ ਹੋ ਰਿਹਾ, ਕ੍ਰੈਸ਼ਰ ਲੱਗ ਰਿਹਾ, ਹੈਨਾ? ਤੇ ਇਹ ਲੀਡਰਾਂ ਨੂੰ ਥੋੜ੍ਹਾ ਬਹੁਤਾ ਇਸ ਪਾਸੇ ਨੂੰ ਦੇਖਣਾ ਚਾਹੀਦਾ। ਇਹ ਬਹੁਤੀ ਜ਼ਿਆਦਾ ਮਤਲਬ ਕਹਿ ਲਈਏ ਇਨਸਾਨੀਅਤ ਹੀ ਮਰ ਗਈ ਸਾਡੇ ਇੱਥੋਂ ਦੇ ਲੀਡਰਾਂ ਦੀ, ਇਨਸਾਨੀਅਤ ਨਾਂ ਦੀ ਚੀਜ਼ ਹੀ ਹੈ ਨਹੀਂ। ਠੀਕ ਹੈ ਜੀ। ਤੇ ਵੱਡੇ ਵੱਡੇ ਪ੍ਰੋਗਰਾਮਾਂ 'ਚ ਸ਼ਾਮਲ ਹੋਣ ਜ਼ਰੂਰ ਆ ਜਾਂਦੇ ਆ, ਤੇ ਲੋਕਾਂ ਨੂੰ ਵੀ ਜਿਹੜੇ ਸਾਡੇ ਹੈਗੇ ਆ ਉਹ ਥੋੜ੍ਹਾ ਜਿਹਾ ਧਿਆਨ ਰੱਖਣ। ਪ੍ਰੋਗਰਾਮ ਇਹ ਤੁਹਾਡੀ ਲਾਸ਼ਾਂ ਦੇ ਉੱਪਰ ਕੀਤੇ ਜਾ ਰਹੇ ਆ, ਤੇ ਉਹ ਪ੍ਰੋਗਰਾਮਾਂ ਦੇ ਵਿੱਚ ਜੇ ਇੱਦਾਂ ਦੇ ਲੀਡਰ ਆਉਂਦੇ ਆ ਉਹਨਾਂ ਨੂੰ ਉੱਥੇ ਸਵਾਲ ਕਰਨੇ ਬਣਦੇ ਆ ਵੀ ਭਾਈ ਇਹ ਜਿਹੜਾ ਸਾਡੇ ਕੋਡ ਹੈ ਇਹਨੂੰ ਬੰਦ ਕਰਾਉਣ ਦੇ ਲਈ ਤੁਸੀਂ ਕੀ ਕਰ ਰਹੇ ਹੋ? ਸਰਕਾਰ ਨੂੰ ਕੁਝ ਕਹਿ ਰਹੇ ਹੋ? ਵਿਧਾਨ ਸਭਾ 'ਚ ਕੁਝ ਬੋਲ ਰਹੇ ਹੋ? ਜਿਹੜੀ ਵਿਧਾਨ ਸਭਾ 'ਚ ਤੁਹਾਨੂੰ ਜਿਤਾ ਕੇ ਭੇਜਿਆ ਹੈ ਉੱਥੇ ਕੁਝ ਕਰ ਰਹੇ ਹੋ? ਆਉਣ ਵਾਲੇ ਸਮੇਂ 'ਚ ਤੁਸੀਂ ਵੋਟਾਂ ਮੰਗਣ ਆਉਣਾ ਤੇ ਕਿਸ ਮੂੰਹ ਦੇ ਨਾਲ ਆਉਣਾ ਹੈ?
ਲੈ ਵੀ ਕਦੀ SDM ਕੋਲ ਗਏ ਹੋ? DC ਸਾਹਿਬ ਕੋਲ ਕਦੀ ਗਏ ਹੋ?
ਇਹ ਸਾਰੀ ਗੱਲਾਂ ਬਾਤਾਂ ਜ਼ਮੀਨੀ ਸਤਰ ਦੇ ਉੱਪਰ ਹੈ। ਇਹ ਮੋਰਚਾ Dhade Katwal ਦੇ ਵਿੱਚ ਅੱਜ ਵੀ ਲੱਗਾ ਹੋਇਆ ਹੈ, ਲੋਕ ਲਗਾਤਾਰ ਡਟੇ ਹੋਏ ਹੈ। ਤੇ ਇਹਦੇ ਵਿੱਚੋਂ ਇਹ ਹੈ ਵੀ ਪ੍ਰਾਪਤੀਆਂ ਦੀ ਗੱਲ ਕਰ ਲਈਏ, ਪ੍ਰਸ਼ਾਸਨ ਇੱਥੇ ਇਹਨਾਂ ਨੂੰ ਬੈਠਿਆਂ ਨੂੰ ਕਿਤੇ ਦਿਖਦਾ ਨਹੀਂ ਪਿਆ। ਇਸ ਕਰਕੇ ਹੁਣ ਪ੍ਰੋਗਰਾਮ ਮੈਨੂੰ ਲੱਗਦਾ ਅੱਗੇ ਨੂੰ ਪਾਸੇ ਨੂੰ ਅਸੀਂ ਬਣਾ ਰਹੇ ਹਾਂ। ਤੇ ਕੱਲ ਅਸੀਂ ਬਣਾਇਆ ਹੈ ਵੀ ਕੱਲ ਅਸੀਂ ਜਾਵਾਂਗੇ SDM ਦਫ਼ਤਰ, SDM ਕੀ ਕਹਿੰਦਾ ਹੈ ਉਹ ਤੋਂ ਬਾਅਦ ਅਗਲੇ ਪ੍ਰੋਗਰਾਮ ਦੇਖਾਂਗੇ ਵੀ ਸੁਣੀਏ ਤਾਂ ਸਹੀ ਅਫਸਰ ਸਾਹਿਬ ਨੇ ਕੀਤਾ ਕੀ ਇੰਨੇ ਦਿਨਾਂ ਦੇ ਵਿੱਚ, ਕੀ ਬਣਾਇਆ ਉਹਨਾਂ ਨੇ ਪ੍ਰੋਗਰਾਮ। ਇਸ ਗੱਲ ਨੂੰ ਦੇਖ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਪ੍ਰੋਗਰਾਮ ਦੇਣਾ ਹੈ।
ਹੀਰਾ ਯਾਰ।
ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਲਗਾਤਾਰ ਜਿਹੜਾ ਹੈ ਸੰਘਰਸ਼ ਕਰ ਰਹੀ ਹੈ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ। ਉਹਦੇ ਵਿੱਚ ਲੋਕ ਵੱਧ ਤੋਂ ਵੱਧ ਹਿੱਸਾ ਪਾ ਰਹੇ ਆ। ਇਲਾਕੇ ਦੇ ਲੋਕਾਂ ਨੂੰ ਬਾਰ-ਬਾਰ ਸਾਡੀ ਬੇਨਤੀ ਹੈਗੀ ਹੈ ਵੀ ਤੁਸੀਂ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ। ਤੁਹਾਡੇ ਸੰਘਰਸ਼ ਦੇ ਨਾਲ ਹੀ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਇਸ ਏਰੀਏ ਦੇ ਵਿੱਚੋਂ ਬੰਦ ਹੋ ਸਕਦਾ ਹੈ। ਨਹੀਂ ਤੁਸੀਂ ਨਹੀਂ ਬੋਲੇ ਤੇ ਇੱਥੇ ਕ੍ਰੈਸ਼ਰਾਂ ਦੀ ਤਾਦਾਦ ਹੋਰ ਵਧਣੀ ਹੈ। 300 ਕ੍ਰੈਸ਼ਰ ਲੱਗਣਾ ਘੱਟੋ ਘੱਟ, ਇਹ ਤੋਂ ਵੱਧ ਹੀ ਲੱਗ ਸਕਦਾ, ਘੱਟ ਨਹੀਂ ਲੱਗ ਸਕਦਾ ਜੇ ਤੁਸੀਂ ਬੋਲੇ ਨਹੀਂ।
ਨਾ, ਹਾਂ, ਬਿਲਕੁਲ।
ਤੇ ਭੁਲੇਖਾ ਛੱਡ ਦਿਓ ਵੀ ਕੋਈ ਤੁਹਾਡਾ ਬੰਨਾ ਰਹਿਣਾ, ਤੁਹਾਡਾ ਕੋਈ ਖੇਤ ਰਹਿਣਾ। ਪੱਥਰ ਹੈਗਾ ਇਸ ਇਲਾਕੇ 'ਚ, ਕੋਈ ਦੋ ਰਾਏ ਨਹੀਂ, ਸਾਡੀ ਜ਼ਮੀਨ ਦੇ ਹੇਠਾਂ ਹੈਗਾ ਪੱਥਰ, ਉੱਪਰ ਜ਼ਮੀਨ ਬੜੀ ਸੋਹਣੀ ਵਾਹੀ ਯੋਗ ਹੈ। ਤੇ ਇੱਕ ਸਮਾਂ ਉਹ ਆ ਜਾਣਾ ਜਿੱਦਾਂ ਬਸਤਰ ਦੇ ਵਿੱਚ ਕੋਲ ਮਾਈਨਿੰਗ ਹੁੰਦੀ ਹੈ, ਤੇ ਉਹ ਕੋਲ ਮਾਈਨਿੰਗ ਦੇ ਨਾਲ ਇਹ ਹੈ ਵੀ ਪਿੰਡਾਂ ਦੇ ਪਿੰਡ ਹੁਣ ਠਾਲ ਦਿੰਦੇ ਆ। ਹਰ ਸਾਲ 10 ਪਿੰਡ ਗਾਇਬ ਹੋ ਜਾਂਦੇ ਆ ਉੱਥੋਂ, ਤੇ ਉਹ 10 ਪਿੰਡ ਗਾਇਬ ਹੋਣ ਦੇ ਨਾਲ ਕੀ ਹੁੰਦਾ ਵੀ ਲੋਕਾਂ ਨੂੰ ਠਾਲ ਕੇ ਜਾਂਦੇ ਆ। ਤੇ ਇਹ ਹੁਣ ਕੱਲ੍ਹ ਨੂੰ ਜੇ ਕ੍ਰੈਸ਼ਰ ਇੱਕ ਲੱਗ ਗਿਆ, ਹੋਰ 10 ਲੱਗੇ, ਤੇ ਆਉਣ ਵਾਲੇ 10-15 ਸਾਲ ਤੇ Dhade Katwal ਉੱਠਣਾ ਪੈਣਾ। Dhade Katwal ਨਹੀਂ ਰਹਿਣਾ, ਨਾਮਨਗਰ ਪੱਤੀ ਨਹੀਂ ਰਹਿਣਾ, ਬੇਲਾ ਸਰਿਆਣਾ ਨਹੀਂ ਰਹਿਣਾ, ਠੀਕ ਹੈ, ਨਾ ਸਰਿਆਣਾ, ਨਾ ਹੋਰ ਪਿੰਡ।
ਨਾ ਸਰਿਆਣਾ ਰਹਿਣਾ, ਨਾ ਪੂਰਬ ਚੱਕ।
ਭੁਲੇਖਾ ਛੱਡਦੀ ਆ, ਆਪਾਂ ਵੱਧਦੇ ਜਾਣੇ ਆ।
ਉਹ ਸਾਡੇ ਤੋਂ ਨੀਵੇਂ ਆ।
ਨਹੀਂ, ਵਧਣਾ ਹੀ ਹੈ। ਇੱਕ ਤਾਂ ਪਾਣੀ ਦੀ ਮਾਰ ਹੈ, ਉੱਧਰ ਵੀ ਜਿੱਥੇ ਮਰਜ਼ੀ ਟੋਏ ਹੈ। ਹੁਣ ਜੀਵਨਵਾਲ ਹੈ, ਜੀਣੋਵਾਲ ਧਾਮੀਆਂ ਜਿਹੜਾ ਏਰੀਆ ਪੱਟਿਆ, ਉੱਥੇ ਕਿਹੜਾ ਖੇਤ ਹੈ? ਹੁਣ ਟੋਏ ਆ ਨਾ 100-100 ਫੁੱਟ, 150-150 ਫੁੱਟ।
ਹਾਂ, ਟੋਏ ਟੋਏ।
ਉਹ ਸੰਧਵਾਲ ਦੀ ਪੰਚਾਇਤ ਹੈ ਤੇ ਲਵਾਣਾ ਕੁਲੀਆਂ ਦੀ ਸਰਹੱਦ ਹੈ, ਤੇ ਉਹ ਟੋਏ ਆ ਨਾ ਜਿੱਥੇ ਬਾਬਾ ਫਰੀਦ ਸਟੋਨ ਕ੍ਰੈਸ਼ਰ ਲੱਗਾ ਹੋਇਆ।
ਹਾਂਜੀ ਹਾਂਜੀ।
ਉਹ ਕਹਦੇ ਅੱਜ ਕੋਈ ਬੰਦਾ, ਮੈਂ ਕੱਲ੍ਹ ਹੀ ਉੱਥੇ ਦੇਖ ਕੇ ਆਇਆ, ਟੋਆ ਇਹਦਾ ਟੋਆ ਹੈ, ਠੀਕ ਹੈ। ਉਹ ਉਰਲੀ ਸਾਈਡ ਆ ਜਾਈਏ, ਇੱਧਰ ਬੱਬੂ ਦਾ ਸਟੋਨ ਕ੍ਰੈਸ਼ਰ ਹੈ। ਉਸ ਸਟੋਨ ਕ੍ਰੈਸ਼ਰ ਨੇ ਜਿਹੜੇ ਟੋਏ ਪੱਟੇ ਹੋਏ ਆ, ਉਹ ਸਿੱਬੋ ਚੱਕ ਵਾਲੀ ਪੈਲੀ, ਮਰੂਲਿਆਂ ਵਾਲੀ ਪੈਲੀ, ਉਹ ਕਿੱਥੇ ਭਰਨੇ? ਕਦੀ ਆਣਾ ਉੱਥੇ? ਕਦੀ ਪਾਣੀ ਕਦੀ ਵੀ ਨਹੀਂ ਆਣਾ।
ਨਹੀਂ ਆਉਣਾ।
ਲਵਾਣਾ ਕੁੱਲੀਆਂ ਦੇ ਨਾਲ ਜਿੱਲੇ ਲਾ ਇੱਕ ਨਵਾਂ ਕੰਡਾ ਲੱਗ ਗਿਆ ਤਾਂ ਉੱਥੇ ਪਟਾਈ ਸ਼ੁਰੂ ਹੋ ਗਈ ਤੇ ਲਵਾਣਾ ਕੁੱਲੀਆਂ ਪਿੰਡ ਨੂੰ ਟੱਕ ਲੱਗ ਹੀ ਗਿਆ।
ਲੱਗ ਹੀ ਗਿਆ।
ਕਾਂਜੂ ਪੀਰ ਹੈ, ਕਾਂਜੂ ਪੀਰ ਪਿੰਡ ਦਾ ਜਿਹੜਾ ਆਸੇ-ਪਾਸੇ ਪਟੋਇਆ ਹੋਇਆ, ਕਾਂਜੂ ਪੀਰ ਕਹਦੇ ਹਾਂ। ਉਰਲੇ ਪਾਸੋਂ ਉਹ ਨੌਸ਼ਹਿਰੇ ਦਾ ਜਿਹੜਾ ਲੱਗਦਾ ਕਾਂਜੂ ਪੀਰ ਦਾ ਏਰੀਆ, ਉਹ ਪੱਟ ਲਿਆ ਆ। ਕਾਂਜੂ ਪੀਰ ਦਾ ਪਿੰਡ ਅੱਜ ਵੀ ਗਿਆ ਤੇ ਕੱਲ ਵੀ ਗਿਆ, ਠੀਕ ਹੈ ਨਾ।
ਕੱਲ੍ਹ ਵੀ ਗਿਆ ਜੀ।
ਇਹ ਵੱਧਦਾ ਹੀ ਪਿਆ ਕੰਮ, ਘੱਟ ਥੋੜੀ ਰਿਹਾ।
ਵਧਦਾ ਪਿਆ।
ਹੁਣ ਉੱਥੇ ਹੋਰ ਦੋ ਕ੍ਰੈਸ਼ਰ ਮਤਲਬ ਖੋਲ ਦਿੱਤੇ ਆ।
ਹਾਂਜੀ ਹਾਂਜੀ।
ਇੱਕ ਨਵਾਂ ਉਹ ਸੁੱਖੇ ਦਾ ਕ੍ਰੈਸ਼ਰ ਹੈਗਾ ਆ, ਉਹ ਨਵਾਂ ਖੋਲ ਦਿੱਤਾ।
ਜੀ।
ਜ਼ਮੀਨ ਅੱਗੇ ਉਨੀ ਕੁ ਇੱਥੇ, ਖੇਤੀ ਅੱਗੇ ਉਨੀ ਕੁ ਔਖੀ ਸੌਖੀ ਹੁੰਦੀ ਹੈ ਇੱਥੇ, ਪਾਣੀ ਦਾ ਪ੍ਰਬੰਧ ਸਹੀ ਨਹੀਂ ਹੋ ਰਿਹਾ, ਹੋਰ ਕਿਸਾਨੀ ਦੀ ਆਪਣੀ ਮੁਸ਼ਕਲ ਆਇਆ। ਉੱਥੇ ਇੱਕ ਹੋਰ ਸਟੋਨ ਕ੍ਰੈਸ਼ਰ ਖੋਲ ਦਿੱਤਾ, ਇੱਧਰ ਹੋਰ ਨਵਾਂ ਤੁਹਾਡੇ ਇੱਥੇ ਖੋਲ ਦਿੱਤਾ। ਇਹ ਗੱਲ ਬੜੀ ਮਾੜੀ ਹੈ ਇਸ ਇਲਾਕੇ ਦੀ। ਚਲੋ, ਇਹ ਤੁਹਾਡੇ ਨਾਲ ਤਸਵੀਰਾਂ ਅਸੀਂ ਟਾਈਮ ਟਾਈਮ ਤੇ ਲਗਾਤਾਰ ਸਾਂਝੀਆਂ ਕਰਦੇ ਹਾਂ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਤੇ ਪੰਜਾਬ ਭਰ ਦੇ ਲੋਕਾਂ ਨੂੰ ਪਤਾ ਲੱਗੇ ਵੀ ਲੋਕ ਮੋਰਚੇ ਦੇ ਉੱਪਰ ਡਟੇ ਹੋਏ ਆ, ਅੱਜ ਵੀ ਸੰਘਰਸ਼ ਕਰ ਰਹੇ ਆ ਲੋਕ, ਤੇ ਉਹ ਸੰਘਰਸ਼ ਦਾ ਸਿੱਟਾ ਕੀ ਨਿਕਲਦਾ ਹੈ ਇਹ ਤੁਹਾਡੇ ਸਾਹਮਣੇ ਆ ਵੀ ਸਰਕਾਰ 2 ਮਹੀਨੇ ਬੈਠਣ ਤੋਂ ਬਾਅਦ ਭਗਵੰਤ ਮਾਨ ਨੂੰ ਨਹੀਂ ਪਤਾ ਲੱਗਾ ਵੀ ਥੱਲੇ ਕੀ ਹੋ ਰਿਹਾ। ਭਗਵੰਤ ਮਾਨ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੈਗ ਤੋਂ ਨਹੀਂ ਨਿਕਲਦਾ ਤੇ ਸਾਰੇ ਇਹਨਾਂ ਦੇ ਮੰਤਰੀ ਸ਼ੰਤਰੀ ਦਿੱਲੀ ਬੈਠੇ ਹੋਏ ਆ। ਇਹਨਾਂ ਨੂੰ ਪਤਾ ਹੀ ਹੈ ਨਹੀਂ, ਇਹਦਾ ਵਲੰਟੀਅਰ ਕਹਿ ਲਈਏ ਜਾਂ ਉਹ ਕਹਿ ਲਈਏ ਵੀ ਜਿੱਦਾਂ ਚਪੜਾਸੀ ਰੱਖੇ ਹੁੰਦੇ ਆ ਕਿਸੇ ਨੇ, ਉਹ ਹਾਲ ਹੈ। ਅਸੀਂ ਇਹਨਾਂ ਨੂੰ ਕੁਰਸੀਆਂ ਦੇ ਉੱਪਰ ਬਿਠਾਇਆ ਵੀ ਪੰਜਾਬ ਦਾ ਕੋਈ ਸੁਧਾਰ ਕਰੋ, ਪੰਜਾਬ ਕਰਜ਼ੇ ਚੋਂ ਨਿਕਲੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ, ਪੰਜਾਬ ਚੋਂ ਗੈਰ ਕਾਨੂੰਨੀ ਮਾਈਨਿੰਗ ਦਾ ਮਾਫੀਆ ਤੰਤਰ ਖਤਮ ਹੋਵੇ। ਇਹ ਜਾ ਕੇ ਦਿੱਲੀ ਵੋਟਾਂ ਮੰਗਦੇ ਪਏ ਆ।
ਲੋਕ 2-2 ਮਹੀਨਿਆਂ ਦੇ ਧਰਨਿਆਂ ਦੇ ਉੱਪਰ ਬੈਠਦੇ ਪਏ। ਕੀ ਇਹਨਾਂ ਨੂੰ ਇੰਟੈਲੀਜੈਂਸੀ ਦੀਆਂ ਰਿਪੋਰਟਾਂ ਨਹੀਂ ਜਾਂਦੀਆਂ ਵੀ ਲੋਕ ਬੈਠੇ ਹੋਏ ਆ ਦਿਨ ਰਾਤ ਧਰਨੇ ਦੇ ਉੱਪਰ? ਇਹ ਤੁਹਾਡੇ ਨਾਲ ਸਾਂਝੀ ਕਰਦੇ ਆ ਵੀ ਤੁਸੀਂ ਵੀ ਥੋੜਾ ਜਿਹਾ ਸੋਸ਼ਲ ਮੀਡੀਆ ਦੀ ਮਦਦ ਦੇ ਨਾਲ ਹੋਰ ਲੋਕਾਂ ਤੱਕ ਪੁੱਜਦੇ ਕਰੋ। ਤੁਸੀਂ ਕਮੈਂਟ ਕਰੋ, ਇਹਨਾਂ ਨੂੰ ਗਾਲ ਫੇਰੋ ਉਹਨਾਂ ਨੂੰ ਚੰਗੀ ਰੱਖ ਕੇ, ਪਤਾ ਤਾਂ ਲੱਗੇ ਇਹਨਾਂ ਨੂੰ ਵੀ ਇਹ ਸੁਣਨ ਜਿਹੜੇ ਇੱਥੋਂ ਦੇ ਲੋਕਲ ਮੰਤਰੀ ਸ਼ੰਤਰੀ ਆ, ਚਾਹੇ ਜੀਐਸ ਮਲਤਾਨੀ ਹੈ, ਚਾਹੇ ਐਮਐਲਏ ਜੰਗੀ ਲਾਲ ਮਹਾਜਨ ਹੈ, ਇਹਨਾਂ ਨੂੰ ਵੀ ਪਤਾ ਲੱਗੇ। ਕਾਂਗਰਸ ਦੇ ਵੀ ਇੰਦੂ ਬਾਲਾ ਹੈ, ਉਹਦੇ ਵੀ ਕਿਹੜੀ ਸਟੇਟਮੈਂਟ ਆਉਂਦੀ ਹੈ, ਪਿਛਲੇ ਵਾਰ ਜਿੱਤੇ ਆ, ਉਹ ਬੋਲਣ ਤਾਂ ਸਹੀ। ਗੈਰ ਕਾਨੂੰਨੀ ਮਾਈਨਿੰਗ ਵੱਡਾ ਮੁੱਦਾ ਇੱਥੋਂ ਦਾ। ਇਧਰੋਂ ਕਰਮਵੀਰ ਘੁੰਮਣ ਐਮਐਲਏ ਆ, ਉਹ ਬੋਲਣ। ਮਿੱਕੀ ਡੋਗਰਾ ਹੈ ਕਾਂਗਰਸ ਦਾ ਜ਼ਿਲ੍ਹੇ ਦਾ ਪ੍ਰਧਾਨ ਹੈ, ਬੋਲੇ ਤਾਂ ਸਹੀ। ਦੋਨੇ ਪਾਰਟੀਆਂ, ਤਿੰਨੇ ਪਾਰਟੀਆਂ ਮੂੰਹ ਦੇ ਵਿੱਚ ਘੁੰਗੜੀਆਂ ਪਾ ਕੇ ਬੈਠੀਆਂ ਹੋਈਆਂ ਹੈ। ਤੇ ਇਹਨਾਂ ਦੇ ਕਈ ਨੁਮਾਇੰਦੇ ਵੀ ਹੈ ਜਿਹੜੇ ਮੂਵਮੈਂਟ ਨੂੰ ਹੀ ਖਰਾਬ ਕਰਨ ਤੇ ਲੱਗੇ ਹੋਏ ਆ। ਲੋਕਾਂ ਨੂੰ ਆ, ਲੋਕ ਤੁਸੀਂ ਤਕੜੇ ਹੋਵੋ ਯਾਰ, ਤਕੜੇ ਹੋ ਕੇ ਇਸ ਮੂਵਮੈਂਟ ਨੂੰ ਤਕੜਾ ਕਰੋ। ਪਲੱਸ ਜਿਹੜੇ ਬਾਹਰ ਲੋਕ ਦਿਖਦੇ ਆ, ਉਹ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਤਸਵੀਰਾਂ ਪਹੁੰਚਾਉਣ ਤਾਂ ਕਿ ਇਹ ਸੰਘਰਸ਼ ਤਕੜਾ ਹੋ ਸਕੇ। ਲੋਕ ਦੇਖੋ ਤੁਹਾਡੇ ਸਾਹਮਣੇ ਆ, ਔਖਾ ਹੈ ਕਿਉਂਕਿ ਪੜ੍ਹਾਈ ਲਿਖਾਈ ਵੀ ਇੰਨੀ ਕੁ ਹੈ ਸਾਡੇ ਇਸ ਇਲਾਕੇ ਦੀ, ਕੰਢੀ ਦਾ ਖੇਤਰ ਹੈ, ਸਰਹੱਦ ਦੇ ਉੱਪਰ ਰਹਿੰਦੇ ਆ ਅਸੀਂ, ਨਾਲ ਹੀ ਹਿਮਾਚਲ ਅੱਗੇ ਸ਼ੁਰੂ ਹੋ ਜਾਂਦਾ ਹੈ। ਤੇ ਕਿਰਤ ਕਰਦੇ ਆ, ਕੋਈ ਟਾਇਰਾਂ ਦੀ ਦੁਕਾਨ ਹੈ, ਕੋਈ ਦੁੱਧ ਦਾ ਕੰਮ ਹੈ, ਕੋਈ ਛੋਟਾ ਕਾਰੋਬਾਰ ਹੈ, ਕੋਈ ਚਲੋ ਥੋੜਾ ਬਹੁਤਾ ਟੀਚਰ ਲੱਗਾ ਹੋਇਆ ਪ੍ਰਾਈਵੇਟ ਹੈ, ਮਤਲਬ ਬੜੇ ਮਾੜੇ ਹਾਲਾਤਾਂ ਦੇ ਵਿੱਚ ਜੀਵਨ ਹੈ ਇੱਥੇ। ਤੇ ਇੱਥੇ ਇਦਾਂ ਦਾ ਕਾਰੋਬਾਰ ਖੋਲ ਕੇ ਇਹ ਲੋਕਾਂ ਦਾ ਉਜਾੜ ਹੀ ਦੇਣਾ ਹੈ। ਉਧਰੋਂ ਮੈਂ ਕਹਿ ਲਈਏ ਵੀ ਸਰਹੱਦ ਵੀ ਹੈ, ਪੰਜਾਬ ਹਿਮਾਚਲ ਦੀ ਸਰਹੱਦ ਹੈ, ਇੱਥੇ ਬਾਉਂਡਰੀ ਨਹੀਂ ਅਸੀਂ ਰਹਿਣ ਦੇਣੀ ਕਿਸੇ ਤਰੀਕੇ ਦੀ। ਉੱਪਰ ਪੌਂਗ ਡੈਮ ਹੈ, ਸ਼ਾਹ ਨਹਿਰ ਬਰਾਜ ਹੈ, ਮੁਕੇਰੀਆਂ ਹਾਈਡਲ ਹੈ, ਮਤਲਬ ਤਬਾਹ ਹੀ ਕਰ ਦੇਣਾ ਸਾਰਾ ਸਿਲਸਿਲਾ। ਇਹ ਤਸਵੀਰਾਂ ਤੁਹਾਡੇ ਨਾਲ ਅੱਜ 28 ਤਰੀਕ, 28 ਜਨਵਰੀ 2025 ਨੂੰ ਅਸੀਂ ਸਾਂਝੀ ਕਰ ਰਹੇ ਹਾਂ। ਰਾਤ ਦੇ ਵੇਲੇ ਹਜੇ ਵੀ ਲੋਕ ਡਟੇ ਹੋਏ ਆ ਮੋਰਚੇ ਦੇ ਉੱਪਰ। ਲਖਵੀਰ ਹੁਣੀ ਮੇਰੇ ਨਾਲ ਹੈ, ਅਜੈਬ ਹੁਣੀ, ਮਖੂ ਹੁਣੀ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦਾ ਬਕਾਇਦਾ ਬੈਨਰ ਲਾ ਕੇ ਲਗਾਤਾਰ ਡਟੇ ਹੋਏ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਤਾਂ ਇਹ ਸੀਗਾ ਐਸਡੀਐਮ ਸਾਹਿਬ ਆਪ ਇੱਥੇ ਅੱਜ ਤੱਕ ਇੱਥੇ ਇੱਕ ਤਾਂ ਘੱਟੋ ਘੱਟ ਗੇੜਾ ਲਾ ਲੈਂਦੇ। ਚਲੋ ਕੋਈ ਗੱਲ ਨਹੀਂ, ਕੱਲ ਦੇਖਦੇ ਆ ਕੀ ਹੁੰਦਾ ਹੈ। ਲੋਕ ਹੈ ਜਿੰਨੇ ਵੀ, ਉਹਨਾਂ ਨੂੰ ਮੇਰੀ ਬੇਨਤੀ ਹੈ, ਆਗੂਆਂ ਨੂੰ, ਕਿਸਾਨ ਆਗੂਆਂ ਨੂੰ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੱਲ ਪੁੱਜੋ। ਕੱਲ ਅਗਲੇ ਐਕਸ਼ਨ ਦਾ ਅਸੀਂ ਐਲਾਨ ਕਰਨਾ, ਇੱਕ ਪੱਕਾ ਮੋਰਚਾ ਅਸੀਂ ਨਵੇਂ ਘਰ ਦੇ ਵਿੱਚ ਲਵਾਉਣ ਜਾ ਰਹੇ ਹਾਂ। ਉਹਦੇ ਤੋਂ ਬਾਅਦ ਸੜਕ ਜਾਮ ਕਰਨ ਦੀ ਤਿਆਰੀ ਹੈ, ਉਹ ਪੱਕੇ ਤੌਰ ਤੇ ਹੋਊਗੀ। ਤੇ ਉਹ ਚਾਹੇ ਹਾਜੀਪੁਰ ਹੋਵੇ, ਚਾਹੇ ਝੀਰ ਦੀ ਖੂਹੀ ਹੋਵੇ, ਉਹ ਗਲਾ ਹੁਣ ਇੱਕ ਵਾਰ ਤਾਂ ਮਤਲਬ ਸਾਹ ਤਾਂ ਘੁੱਟੀਏ, ਕੋਈ ਗੱਲ ਨਹੀਂ, ਲੋਕ ਪਰੇਸ਼ਾਨ ਹੁੰਦੇ ਆ ਤਾਂ ਹੁੰਦੇ ਹੀ ਹੈ। ਇਹਨਾਂ ਲੋਕਾਂ ਨੇ ਵੀ ਉੱਜੜਨਾ ਹੀ ਹੈ ਨਾ ਜਿਹੜੇ ਇੱਥੇ ਬੈਠੇ ਹੋਏ ਆ। ਤੇ ਫਿਰ ਤਾਂ ਸੜਕ ਪੱਕੀ ਜਾਮ ਕਰਨ ਨਾਲ ਅਸੀਂ ਕੱਲ ਐਲਾਨ ਕਰ ਦੇਣਾ ਹੈ। ਤੇ ਉਹਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਨੂੰ ਸੱਦਾ ਹੈ। ਤੇ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ, ਦੱਸਦੇ ਹਾਂ। ਤੇ ਸਾਡੀ ਮਦਦ ਤੁਸੀਂ ਕਰ ਸਕਦੇ ਹੋ ਵੀ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰਕੇ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪੁੱਜੇ ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਪਤਾ ਲੱਗੇ ਵੀ ਜੇ ਇਸ ਇਲਾਕੇ ਦੇ ਵਿੱਚ ਬਣਨਾ ਹੈ, ਇਹਨਾਂ ਲੋਕਾਂ ਦਾ ਸਾਥ ਲੈਣਾ ਤੇ ਇਹਨਾਂ ਦੀਆਂ ਮੰਗਾਂ ਸੁਣਨੇ ਪੈਣੀਆਂ, ਇਸ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਨੂੰ ਇਸ ਇਲਾਕੇ 'ਚੋਂ ਬੰਦ ਕਰਨੇ ਪੈਣਾ। ਤੇ ਜਿਹੜਾ ਨਵਾਂ ਇਹ ਸਟੋਨ ਕ੍ਰੈਸ਼ਰ ਲੱਗ ਰਿਹਾ, ਇਹਦੇ ਕਾਗਜ਼ ਰੱਦ ਕਰਕੇ, ਇਹਦੇ ਤੇ ਕਾਰਵਾਈ ਕਰਕੇ ਇਹਨੂੰ ਡਿਸਮੈਂਟਲ ਕਰਨ ਦੇ ਆਰਡਰ ਕਰੇ, ਇਹਨੂੰ ਜਿੱਥੇ ਮਰਜ਼ੀ ਲਗਾਏ ਪਰ ਇੱਥੋਂ ਪੱਟੇ। ਇਹ ਗੱਲਬਾਤ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਹੋਰ ਕਿਸੇ ਨੇ ਕਰਨੀ ਕੋਈ ਗੱਲਬਾਤ?
ਤਾੜੀ ਆ।
ਤੇ ਬਸ ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦੇ ਨਾਲ ਇਹ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋਗੇ ਤੇ ਤਾਂ ਕਿ ਜਿਹੜੀ ਹੈ ਇਸ ਲੜਾਈ ਦੇ ਵਿੱਚ ਤੁਹਾਡਾ ਜਿਹੜਾ ਵੱਧ ਤੋਂ ਵੱਧ ਸਹਿਯੋਗ ਹੋ ਸਕੇ। ਤੁਸੀਂ ਘਰ ਬੈਠੇ ਜਾਂ ਜਿੱਥੇ ਵੀ ਹੋਗੇ ਹੋ, ਇਸ ਇਲਾਕੇ ਦੇ ਨੌਜਵਾਨ ਹੋ, ਉਹ ਮਦਦ ਕਰੋ ਇਸ ਸੰਘਰਸ਼ ਦੇ ਵਿੱਚ ਤਾਂ ਕਿ ਇਹ ਸਾਡੇ ਇਲਾਕੇ ਦੇ ਵਿੱਚੋਂ ਇਹ ਗੈਰ ਕਾਨੂੰਨੀ ਖਨਨ ਦਾ ਕਾਰੋਬਾਰ ਬੰਦ ਹੋ ਸਕੇ। ਧੰਨਵਾਦ।